ਉਦੋਂ ਤਾਂ ਮੈਂ ਚੁੱਪ ਕਰਕੇ ਵਗ ਗਈ ਵੀ ਚੱਲ ਭੈਣ ਭਾਈ ਬੈਠੇ ਨੇ ਰਿਸ਼ਤੇਦਾਰ, ਕਾਹਨੂੰ ਬੇਇੱਜ਼ਤੀ ਕਰਨੀ ਆ, ਨਾਲ ਆਪਦੀ ਵੀ ਬੇਇੱਜ਼ਤੀ ਹੈ, ਇਹਨਾਂ ਦੀ ਵੀ ਬੇਇੱਜ਼ਤੀ ਹੈ ਜੇ ਲੜਾਂ ਭਿੜਾਂਗੇ। ਹੁਣ ਆਈ ਤਾਂ ਹੈਗੀ ਆ, ਸਾਰੀ ਗੱਲਬਾਤ ਇਹਨਾਂ ਨਾਲ ਕਰਕੇ ਜਾਊਂਗੀ। ਐਂ ਕਹਿਣਾ ਕਿ ਚਿਰ ਇਹਨਾਂ ਦੇ ਮੂੰਹ ਕਨੀ ਦੇਖ ਲੂੰਗੀ ਮੈਂ। ਇਹਨਾਂ ਨੇ ਜਮੀ ਸ਼ਰਮ ਲਾਤੀ, ਬੇਇੱਜ਼ਤੀ ਕਰਕੇ ਤੋਰ ਤੇ ਵਿਆਹ ਦੇ ਵਿੱਚੋਂ। ਵੀ ਜਦੋਂ ਪੇਕਿਆਂ ਨੂੰ ਲਿਆ ਲਿਆ ਅੰਗਰੇਜ਼ੀ ਧਰਦੇ ਹੋ, ਇਹ ਤਾਂ ਤੁਹਾਡਾ ਫੁੱਫੜ ਹੈ, ਦੱਸਾ ਪੁੱਛੀ ਤਾਂ ਨਹੀਂ ਕਰੀ। ਘੱਟੋ ਘੱਟ ਖਾਣ ਪੀਣ ਤਾਂ ਇਹਦਾ ਪੂਰਾ ਕਰ ਸਕਦੇ ਹੋ ਤੁਸੀਂ, ਦਾਰੂ ਦੀ ਘੁੱਟ ਤਾਂ ਲਿਆ ਸਕਦੇ ਹੋ। ਜਦੋਂ ਆਪਦੇ ਭੈਣਾਂ ਭਾਈਆਂ ਨੂੰ ਅਗਲਾ ਅੰਗਰੇਜ਼ੀਆਂ ਪਿਆਉਂਦੇ ਹੋ, ਇਹਦੇ ਖਾਤਰ ਤੁਹਾਡੇ ਕਾਲ ਆ ਗਿਆ। ਅਕੇ ਅੱਜ ਕਿਵੇਂ ਪ੍ਰਾਹੁਣਿਆਂ ਨੂੰ ਆਪਦੇ ਨੂੰ ਅੰਗਰੇਜ਼ੀ ਲਿਆ ਲਿਆ ਦੇਤੀ, ਭਾਈਆਂ ਨੂੰ ਕਿਵੇਂ ਦੇਤੀ ਅੰਗਰੇਜ਼ੀ ਲਿਆ ਲਿਆ ਕੇ, ਉਹ ਤਾਂ ਡੱਕੇ ਬੈਠੇ ਸੀ। ਸਾਡੇ ਵਾਰੀ ਅਕੇ ਸਾਡੇ ਤਾਂ ਦਾਰੂ ਅਸੀਂ ਤਾਂ ਲਿਆਉਂਦੇ ਨਹੀਂ ਅਕੇ, ਚੱਲਦੀ ਨਹੀਂ ਦਾਰੂ ਸਾਡੇ ਦਾ ਵਿਆਹ 'ਚ। ਉਹ ਫਿਰ ਫੁੱਫੜ ਜਾ ਰਿਹਾ ਨਾ ਤੀਜੀ ਥਾਂ, ਤਾਂ ਕਹਿਤਾ ਜਰਕ ਦੇ ਕੇ। ਭੈਣ ਭਾਈ ਆਪਦੇ ਮੇਨ ਰਿਸ਼ਤੇਦਾਰੀ ਹੋ ਗਈ, ਫੁੱਫੜ ਨੂੰ ਕੌਣ ਸਿਆਣਦਾ ਹੁਣ, ਫੁੱਫੜ ਦੀ ਤਾਂ ਕਦਰ ਹੀ ਖੋਤੀ। ਹੁਣ ਲੱਗੂ ਪਤਾ ਇਹਨਾਂ ਨੂੰ, ਜਦੋਂ ਲੈ ਨਾ ਤਾਂ 75-75 ਹਜ਼ਾਰ ਠੇਕੇ ਦਾ, ਫੇਰ ਮੂੰਹ ਖੁੱਲਣਗੇ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਆ?
ਠੀਕ ਆ, ਵਧੀਆ।
ਤੂੰ ਕਿਵੇਂ ਕੱਲੀ ਉਹ ਬੋਲਦੀ ਜਾਣੀ ਆ?
ਬੋਲਾਂ ਨਾ, ਵਿਆਹ ਆਇਆਂ ਦੀ ਬੇਇੱਜ਼ਤੀ ਕਰਕੇ ਤੋਰਤੀ, ਜਮੀ ਕਦਰ ਨਹੀਂ ਕਰੀ ਤੁਸੀਂ।
ਕੋਈ ਨਾ ਭੂਆ, ਉਹ ਤਾਂ ਪੁਰਾਣੀ ਗੱਲ ਹੋ ਗਈ।
ਪੁਰਾਣੀ ਗੱਲ ਕਿਵੇਂ ਯਾਦ ਹੋ ਗਈ? ਪੇਕਿਆਂ ਵੇਲੇ ਕਿਵੇਂ ਨਵੀਂ ਹੋ ਗਈ ਤੀ? ਪੇਕਿਆਂ ਨੂੰ ਕਿਵੇਂ ਅੰਗਰੇਜ਼ੀਆਂ ਲਿਆ ਲਿਆ ਧਰਤੀਆਂ, ਤੇਰੇ ਫੁੱਫੜ ਵੇਲੇ ਦਾਰੂ ਮੁੱਕ ਗਈ।
ਕੋਈ ਨਾ ਭੂਆ, ਫਿਰ ਦਾਰੂ ਕਿਹੜਾ ਮੈਂ ਦਿੰਦੀ ਸੀਗੀ ਉੱਥੇ, ਉਹ ਤਾਂ ਸੁੱਖੀ ਹੋਰੀ ਇਹਦੇ ਤਾਏ ਵਰਗੇ ਉਹ ਦਿੰਦੇ ਸੀਗੇ। ਨਾਲ ਦਾਰੂ ਪੀਣ ਚੋਂ ਪੀਣ ਹੁੰਦੀ ਹੈ, ਫਿਰ ਕਿੱਡੀ ਕੁ ਗੱਲ ਹੋ ਗਈ ਨਹੀਂ ਦਿੱਤੀ ਗਈ, ਐਡਾ ਵਿਆਹ ਸੀਗਾ, ਕਿਸੇ ਨੂੰ ਮਿਲੀ ਹੈ, ਕਿਸੇ ਨੂੰ ਨਹੀਂ ਮਿਲੀ। ਤੂੰ ਤਾਂ ਉਹੀ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੀ ਹੈ ਭੂਆ ਫਿਰ।
ਭਾਈ ਸਾਰਿਆਂ ਦੀ ਰਲੀ ਮਿਲੀ ਇੱਕੋ ਹੀ ਗੱਲ ਸੀ, ਠੀਕ ਹੈ। ਜਦੋਂ ਤੁਸੀਂ ਪੇਕਿਆਂ ਨੂੰ ਅੰਗਰੇਜ਼ੀਆਂ ਲਿਆ ਲਿਆ ਦਿੱਤੀਆਂ ਨੇ, ਤੁਹਾਡੀ ਰਾਏ ਨਾਲ ਹੀ ਦਿੱਤੀਆਂ ਨੇ, ਆਪਦਾ ਪ੍ਰਾਹੁਣਾ ਆਇਆਂ ਨੂੰ ਲਿਆ ਲਿਆ ਅੰਗਰੇਜ਼ੀਆਂ ਦਿੱਤੀਆਂ ਨੇ, ਉਹ ਜਮਾਈ ਹੋ ਗਿਆ ਇਸ ਘਰ ਦਾ, ਇਹ ਕੁਛ ਨਾ ਲੱਗਿਆ ਫੁੱਫੜ, ਇਹ ਤਾਂ ਫਿਰ ਤੀਜੀ ਥਾਂ ਵਗ ਗਿਆ ਨਾ।
ਤੂੰ ਤਾਂ ਭੂਆ ਉਹੀ ਲੜੀ ਜਾਂਦੀ ਰਹਿਣੀ ਹੈਗੀ, ਫਿਰ ਕਿੱਡੀ ਕੁ ਗੱਲ ਹੋਈ ਜੇ ਪੀ ਲਈ ਪੇਕਿਆਂ ਨੇ, ਪੇਕੇ ਤਾਂ 100 ਡੰਗ ਸਾਰਦੇ ਨੇ ਮੇਰਾ, ਲੋੜ ਪੈਣ ਤੇ ਉਹ ਤਾਂ ਪੈਸਾ ਟਕਾ ਹੀ ਫੜਨਾ ਪੈਂਦਾ, ਤੂੰ ਤਾਂ ਬਸ ਹਰ ਵਾਰ ਲੜਾਈ ਕਰਨ ਆ ਜਾਂਦੀ ਆ।
ਮੇਰੇ ਤਾਂ ਨਹੀਂ ਲੋੜ ਭਾਈ, ਮੇਰੀ ਲੋੜ ਮੁਕਾਤੀ ਤੁਸੀਂ, ਮੈਂ ਤਾਂ ਆਪਦਾ ਠੇਕਾ ਲੈਣ ਆਈ ਐ।
ਅੱਛਾ ਭੂਆ, ਤੂੰ ਠੇਕਾ ਲੈਣ ਆਈ ਆ ਨਾ, ਤੂੰ ਠੇਕਾ ਕਰਾ ਦੇ ਦੀ, ਅਸੀਂ ਦਿੰਦੇ ਹੁੰਦੇ ਹੈਗੇ ਤੈਨੂੰ ਠੇਕਾ ਠੁੱਕਾ।
ਆਪਦੀ ਜ਼ਮੀਨ ਦਾ ਲਿਜਾਊਂਗੀ ਠੇਕਾ, ਹੋਰ ਕਾਹਦਾ ਲਿਜਾਊਂਗੀ ਮੈਂ?
ਕੁੜੀਆਂ ਪੇਕਿਆਂ ਤੋਂ ਜ਼ਮੀਨ ਦਾ ਠੇਕਾ ਲੈ ਜਾਂਦੀਆਂ, ਸੋਹਣੀਆਂ ਲੱਗਦੀਆਂ ਨੇ? ਦੇਖਿਆ ਕੋਈ ਕਦੇ ਠੇਕਾ ਲੈ ਕੇ ਜਾਂਦਾ? ਇਹਨੇ ਚੰਗੇ ਭਲੇ ਹਰ ਤਿੱਥ ਤਿਉਹਾਰ ਤੇ ਜਾ ਜਾ ਕੇ ਖੜਦੇ ਆਂ ਅਸੀਂ।
ਅੱਛਾ, ਪੇਕੇ ਜਮਾਈਆਂ ਨੂੰ ਬੇਕਦਰੇ ਕਰਦੇ ਸੋਹਣੇ ਲੱਗਦੇ ਨੇ, ਧੀਆਂ ਨੂੰ ਇਸ ਘਰ ਦੀਆਂ ਨੂੰ ਬੇਕਦਰੇ ਕਰਦੇ ਸੋਹਣੇ ਲੱਗਦੇ ਨੇ ਪੇਕੇ।
ਨਾ ਬੇਕਦਰ ਨੂੰ ਅਸੀਂ ਕੀ ਕਹਤਾ ਭੂਆ ਤੈਨੂੰ?
ਹਰੇਕ ਗੱਲ 'ਚ ਤੁਸੀਂ ਆਪਦੇ ਪੇਕਿਆਂ ਦੀ ਪੁੱਛ ਦੱਸ ਰੱਖੀ ਐ, ਮੇਰਾ ਤਾਂ ਤੁਸੀਂ ਜਮੀ ਨਮੂ ਨਾ ਨਮੂਜੀ ਮੁਕਾਤਾ। ਮੈਂ ਕਿਹੜਾ ਧੀ ਨਹੀਂ ਦੇਸ ਘਰ ਦੀ?
ਧੀ ਤਾਂ ਹੈਗੀ ਆ, ਫਿਰ ਧੀਆਂ ਪੇਕਿਆਂ ਤੋਂ ਕੁਛ ਨਹੀਂ ਲੈ ਕੇ ਆਉਂਦੀ ਹੁੰਦੀ, ਜਿਵੇਂ ਤੂੰ ਮਾੜੀ ਨੀਤ ਦਿਖਾਈ ਨਾ, ਮੈਂ ਠੇਕਾ ਲੈ ਕੇ ਆਉਂਗੀ, ਠੇਕਾ ਲੈ ਕੇ ਆਉਂਗੀ, ਐਂ ਕਿਵੇਂ ਤੂੰ ਠੇਕਾ ਲੈ ਕੇ ਜਾਏਂਗੀ?
ਜਿਹੇ ਜੀ ਭਾਈ ਤੁਸੀਂ ਕਰੀਏ, ਦੇਖ ਮੈਂ ਵੀ ਤੇਰੇ ਫੁੱਫੜ ਤੋਂ ਰੋਟੀ ਖਾਣੀ ਐ। ਉਰੇ ਆਏ ਦੀ ਉਹਦੀ ਜਾਤ ਨਹੀਂ ਪੁੱਛੀ, ਛੇਕੜ ਦੀ ਵਾਰ ਬੇਸ਼ਰਮੀ ਦੀ ਮਾਰੀ ਮੈਂ ਉਹਨੂੰ ਲੈ ਕੇ ਬਾਗੀ ਵੀ ਆ ਚੱਲੀਏ, ਆਪਣੇ ਤਾਂ ਘਰੇ ਕੋਈ ਹੈ ਨਹੀਂ, ਘਰ ਸੁਣਨਾ।
ਫਿਰ ਹੁਣ ਜੇ ਤੂੰ ਠੇਕਾ ਲੈ ਜਾਏਂਗੀ, ਠੇਕੇ ਨਾਲ ਕੀ ਹੋ ਜੂਗਾ ਫਿਰ? ਠੇਕੇ ਨਾਲ ਕੀ ਦਾਰੂ ਉਹ ਪੂਰੀ ਹੋ ਜੂ? ਉਹ ਗੱਲ ਵੀ ਉਹਨੂੰ ਦਾਰੂ ਨੀ ਦਿੱਤੀ ਹੈਗੀ ਤੇ ਪੁੱਛ ਗਿੱਛ ਨਹੀਂ ਕੀਤੀ।
ਨਾ ਪੂਰੀ ਹੋਵੇ ਦਾਰੂ ਫਿਰ ਮੈਂ ਤਾਂ ਆਪਦੀ ਜ਼ਮੀਨ ਦਾ ਠੇਕਾ ਲੈ ਕੇ ਜਾਊਂਗੀ। ਤੁਸੀਂ ਆਪਦੇ ਪੇਕਿਆਂ ਨਾਲ ਵਰਤੋ, ਪੇਕਿਆਂ ਤਾਂ ਹੀ ਲੋੜ ਹੈ, ਮੈਥੋਂ ਕੀ ਲੈਣਾ ਤੁਸੀਂ? ਗੱਲ ਦਾਰੂ ਦੀ ਨਹੀਂ ਹੈਗੀ ਭਾਈ, ਦਾਰੂ ਕਿਹੜਾ ਫਿਰ ਉਹਨੇ ਪੀਤੀ ਨਹੀਂ, ਉਹਨੇ ਤਾਂ ਫਿਰ ਆਪਦੇ ਪੈਸਿਆਂ ਦੀ ਲਿਆ ਕੇ ਉਹ ਕਰ ਲਈ। ਤੁਸੀਂ ਸਾਡੀ ਜਮੀ ਪੁੱਛ ਗਿੱਛ ਨਹੀਂ ਕੀਤੀ ਹੈਗੀ, ਗੁੱਸਾ ਆਵੇ ਨਾ ਸਾਨੂੰ। ਨਾਲੇ ਤੂੰ ਕਿਹੜਾ ਕਿ ਪੇਕਿਆਂ ਤੋਂ ਲਿਆਉਂਦੀ ਨਹੀਂ ਹੈਗੀ, ਤੂੰ ਕਹਿੰਦੀ ਕਿ ਧੀਆਂ ਪੇਕਿਆਂ ਤੋਂ ਲਿਜਾਂਦੀਆਂ ਨਹੀਂ ਹੁੰਦੀਆਂ।
ਮੈਂ ਕੀ ਲਿਆਉਣੀ ਭੂਆ, ਮੈਂ ਤਾਂ ਕਦੇ ਨਹੀਂ ਤੇਰੇ ਵਾਂਗੂ ਮਾੜੀ ਨੀਤ ਦਿਖਾਈ ਮੇਰੇ ਪੇਕਿਆਂ ਕੋਲ ਜਾ ਕੇ, ਜਿਹੜੀ ਚੀਜ਼ ਦੇ ਨਾ ਮੈਂ ਤਾਂ ਉਸੇ 'ਚ ਹੀ ਸਬਰ ਕਰ ਲੈਣੀ ਆ।
ਤੂੰ ਕਿਵੇਂ ਆਪਦੇ ਭਾਈ ਦੇ ਵਿਆਹ ਵੇਲੇ ਅੜ ਕੇ ਬਹਿ ਗਈ ਤੀ, ਕਹਿੰਦੀ ਮੈਨੂੰ ਤਾਂ ਛਾਂਪ ਚਾਹੀਦੀ ਹੈ ਸ਼ੇਰੇ ਬਣਾਈ ਦੀ।
ਕੋਈ ਨਾ, ਉਹ ਤਾਂ ਸਾਡੇ ਭੈਣ ਭਰਾਵਾਂ ਦੀ ਸਾਡੇ ਪਰਿਵਾਰ ਦੀ ਗੱਲ ਸੀ ਭੂਆ।
ਫਿਰ ਮੇਰੀ ਵੀ ਭਾਈ ਪੇਕਿਆਂ ਨਾਲ ਹੀ ਗੱਲ ਹੈ, ਪੇਕਿਆਂ ਤੋਂ ਲੈ ਕੇ ਜਾਊਂ ਠੇਕਾ, ਮੈਂ ਤਾਂ ਇੱਥੋਂ ਨਹੀਂ ਲੈ ਕੇ ਜਾਂਦੀ, ਆਪਦੀ ਭਰਜਾਈ ਤੋਂ ਲੈ ਕੇ ਜਾਊਂਗੀ, ਜਿਹੜੀ ਨੇ ਉਹੀ ਗੱਲ ਕਿ ਸਾਡੇ ਘਰ ਮੈਂ ਸਾਡੀ ਕਦਰ ਨਹੀਂ ਪਾਈ ਜਮੀ।
ਮੈਂ ਤਾਂ ਐਂ ਸੋਚਿਆ ਸੀਗਾ ਵੀ ਭੂਆ ਚੱਲ ਤੈਨੂੰ ਚਾਹ ਪਾਣੀ ਪਿਆਉਂਗੀ, ਹੁਣ ਮੈਂ ਤੈਨੂੰ ਅੰਦਰ ਵੀ ਨਹੀਂ ਬਾੜਦੀ ਹੈਗੀ, ਤੂੰ ਮੇਰੇ ਪੇਕਿਆਂ ਤੇ ਕਹਿੰਦੀ ਆ ਜਾਂ ਉਧਰ ਤਾਈ ਤੂਈ ਕੀ ਵਗ ਜਾਣਾ, ਘਰੇ ਆਉਣ ਦੀ ਲੋੜ ਨਹੀਂ। ਕੋਈ ਨਾ, ਮੈਂ ਸੁੱਖੀ ਨਾਲ ਨਾ ਸਲਾਹ ਕਰੂੰਗੀ ਠੇਕੇ ਬਾਰੇ, ਕੋਈ ਨਾ ਵੀ ਕੀ ਦੇਣਾ ਕਿ ਨਹੀਂ ਦੇਣਾ ਹੈਗਾ।
ਉਹ ਤਾਂ ਸਲਾਹ ਕਰਿਓ ਭਾਈ, ਨਾ ਕਰੇ ਦੇਖ ਮੈਂ ਤਾਂ ਆਪਦਾ ਠੇਕਾ ਲੈ ਕੇ ਜਾਊਂਗੀ।
ਕੋਈ ਨਾ ਦੇਖ ਲਾਂਗੇ, ਸੋਚਾਂਗੇ।
ਹਾਂ, ਠੇਕਾ ਤਾਂ ਮੈਨੂੰ ਚਾਹੀਦਾ ਹੈ, ਠੇਕਾ ਤਾਂ ਮੈਂ ਜ਼ਰੂਰ ਹੀ ਲਿਜਾਊਂਗੀ। ਤੂੰ ਤਾਂ ਕੀ ਨਹੀਂ ਠੇਕਾ ਦੇਵੇਂਗੀ, ਠੇਕੇ ਤਾਂ ਤੇਰੇ ਵੱਡੇ ਵੀ ਦੇਣਗੇ। ਤੂੰ ਦੇਖ ਲੈ ਕਹੀ ਜੀ ਐ, ਮਾਂ ਪਿਓ ਨੇ ਸਿਖਾ ਕੇ ਤੋਰੀ ਐ, ਚਾਹ ਦਾ ਪਾਣੀ ਦਾ ਨਾਂ ਵੀ ਨੀ ਲੈਤਾ ਕਿ ਬਾਹਰੇ ਮੁੜ ਜਾ, ਤਾਈ ਕੇ ਵਗ ਜਾ। ਇੰਨੀ ਕੀ ਮੱਤ ਐ, ਜਿੰਨੀ ਕਹੇਗੀ ਤੇ ਮੱਤ ਵਰਤ ਲਈ, ਤਾਂ ਹੀ ਤਾਂ ਲੋਤਰ ਲੋਤਰ ਬੋਲਦੀ ਐ। ਲੈ ਗੁਰਮੀਤ ਨੂੰ ਪੁੱਛਦੀ ਆ ਜਾ ਕੇ ਕੀ ਕਹਿੰਦੀ ਐ, ਵੀ ਉਹ ਤਾਂ ਭਾਈ ਐਂ ਬੋਲੀ, ਮੈਨੂੰ ਘਰੇ ਵੀ ਨਹੀਂ ਵੜਨ ਦਿੱਤਾ, ਤੂੰ ਤਾਂ ਚਾਹ ਪਾਣੀ ਪਿਆ ਦੇ।
ਦੇਖ ਲਾ ਭੂਆ ਠੇਕਾ ਲੈਣ ਆ ਗਈ, ਹਲੇ ਕਿਵੇਂ ਰੋਹ ਮਾਰ, ਦੇਖੋ ਮੈਂ ਤਾਂ ਠੇਕਾ ਲੈ ਕੇ ਆਉਂਗੀ। ਨਾ ਤੂੰ ਸੋਹਣੀ ਲੱਗਦੀ ਤੈਨੂੰ ਠੇਕਾ ਲੈ ਕੇ ਜਾਂਦੀ ਇੱਥੋਂ, ਨਾਲੇ ਪੁਰਾਣੀਆਂ ਗੱਲਾਂ ਚੱਕੀ ਬੈਠੀ ਆ, ਉਹ ਗੱਲ ਨੂੰ 2 ਮਹੀਨੇ ਹੋ ਗਏ, ਅਖੇ ਦਾਰੂ ਨਹੀਂ ਦਿੱਤੀ ਹੈਗੀ ਫੁੱਫੜ ਨੂੰ, ਪੁੱਛ ਗਿੱਛ ਨਹੀਂ ਕੀਤੀ। ਹੁਣ ਇੰਨੇ ਰਿਸ਼ਤੇਦਾਰ ਹੁੰਦੇ ਨੇ, ਅਗਲਾ ਕਿਹਦੇ ਮਗਰ ਮਗਰ ਤੁਰਿਆ ਫਿਰੇ, ਇੰਨਾ ਸਮਾਨ ਹੁੰਦਾ ਆਪਦਾ ਚੱਕੀ ਜਾਓ ਖਾਈ ਚੱਲੋ, ਹੁਣ ਮੂਹਰੇ ਕਿਹਦੇ ਲੈ ਕੇ ਫਿਰੇ ਵੀ ਤੂੰ ਖਾ ਲਾ ਤੂੰ ਖਾ ਲਾ, ਉਹ ਤਾਂ ਆਪਦੀ ਸੁਰਤ ਪਾਉਂਦੀ ਰਹਿੰਦੀ ਹੈ ਜਦੋਂ ਘਰੇ ਵਿਆਹ ਹੋਵੇ, ਇਹ ਤਾਂ ਉਹੀ ਗੱਲਾਂ ਕਰੀ ਜਾਂਦੀ ਆ। ਹੁਣ ਤਾਈ ਕੇ ਗਈ ਆ, ਦੇਖ ਹੁਣ ਤਾਈ ਕੀ ਕਹਿੰਦੀ ਹੈਗੀ। ਮੈਂ ਤਾਂ ਚੱਲ ਇੱਕ ਵਾਰ ਨਾ ਸੁੱਖੀ ਨਾਲ ਨਾ ਸਲਾਹ ਕਰੂੰਗੀ ਵੀ ਠੇਕੇ ਬਾਰੇ ਕਹਿੰਦੀ ਸੀ ਭੂਆ, ਇੱਕ ਵਾਰ ਉਹਨੂੰ ਤਾਂ ਗੱਲ ਦੱਸਾਂ ਜਾ ਕੇ, ਇਹ ਤਾਂ ਹੁਣ ਆ ਜੂਗੀ ਹਰਲ ਹਰਲ ਕਰਦੀ ਫੇਰ ਉੱਧਰੋਂ ਵੀ ਦਿਓ ਮੈਨੂੰ ਠੇਕਾ। ਚੱਲ ਦੇਖਦੀ ਆ ਸੁੱਖੀ ਨੂੰ।
ਆਵਾਂ ਇਹਨੇ ਤਾਂ ਲਾਤੇ ਰੰਗ, ਦੇਖਾਂ ਚਾਹ ਪਾਣੀ ਦਾ ਨਾਂ ਲੈਂਦੀ ਐ ਕਿ ਨਾ ਲੈਂਦੀ ਐ। ਆ ਫਿਰਦੀ ਐ ਛਟੀਆਂ ਕੱਢਦੀ, ਦੇਖਾਂ ਉਹਨੇ ਤਾਂ ਲਾਤੇ ਰੰਗ, ਚਾਹ ਦਾ ਨਾ ਪਾਣੀ ਦਾ ਨਾ, ਲੜਨ ਬਹਿ ਗਈ ਪਹਿਲਾਂ।
ਵਾਹਿਗੁਰੂ, ਆ ਕਿੱਧਰੋਂ ਆਉਂਦੀ ਐ? ਕਿਵੇਂ ਬੋਲਦੀ ਆਉਣੀ ਐ ਤੂੰ?
ਬੋਲਾਂ ਨਾ, ਪਹਿਲਾਂ ਉਹਨੇ ਵੱਡਾ ਤਾਂ ਮੇਰਾ ਬਲੱਡ ਚੂਚਲੀ ਨੇ।
ਕੀ ਕਹਿੰਦੀ?
ਕੱਲ ਦੀ ਭੂਤਨੀ ਸੇਵਿਆਂ ਚ ਅੱਧ ਚਾਹ ਦਾ ਨਾਂ ਵੀ ਨਹੀਂ ਲੈਤਾ। ਜੇ ਵਿਆਹ 'ਚ ਨਹੀਂ ਪੁੱਛ ਦੱਸ ਕਰੀ, ਅੱਜ ਤਾਂ ਮੈਨੂੰ ਚਾਹ ਪਾਣੀ ਪਿਆ ਦਾਂਦੀ ਕਦਰ ਕਰਕੇ।
ਚੱਲ ਕੋਈ ਨੀ, ਗੁੱਸਾ ਨਾ ਕਰ, ਤੂੰ ਮੇਰੇ ਘਰੇ ਆ, ਮੈਂ ਪਿਆਵਾਂ ਚਾਹ ਤੈਨੂੰ।
ਜਿਹੀ ਜੀ ਉਹਨੇ ਪਿਆਤੀ ਉਹੀ ਜੀ ਤੂੰ ਪਿਆ ਦੇਂਗੀ।
ਹੋਰ ਤੂੰ ਕੀ ਚਾਹੁੰਦੀ ਐ ਫਿਰ, ਕੀ ਕਹਿਣੀ ਐ ਮੈਨੂੰ? ਮੈਂ ਕਹੀ ਜਾਨੇ ਭਈ ਆਏ ਘੁੱਟ ਚਾਹ ਦੀ ਪਿਆ ਦਿੰਨੀ ਆ ਤੈਨੂੰ।
ਪਹਿਲਾਂ ਤੂੰ ਮੈਨੂੰ ਐਂ ਦੱਸ।
ਹਾਂ।
ਜੇ ਅੱਕੇ ਆਪਾਂ ਜੰਨ ਚੜਦੇ ਨਹੀਂ ਚੜਦੇ ਤਾਂ ਦੇਖਦੇ ਆ ਨਾ।
ਹਾਂ।
ਚੱਲ ਅਸੀਂ ਬਾਗੇ ਦੀ ਗੁੱਸੇ ਮਸਾਲੇ ਹੋ ਕੇ।
ਅੱਛਾ।
ਤੂੰ ਉਹਨੂੰ ਮੱਤ ਦਿੰਦੀ ਭਾਈ, ਕਹਿੰਦੀ ਉਹਨੂੰ ਵੀ ਉਦੋਂ ਤਾਂ ਤੇਰੀ ਭੂਆ ਹੋਰਾਂ ਦੀ ਨਹੀਂ ਪੁੱਛ ਦੱਸ ਹੋਈ, ਗੁੱਸੇ ਹੋ ਕੇ ਬਾਗੇ, ਵੀ ਚੱਲ ਆਪਾਂ ਚੱਲੀਏ ਦੋਨੇ ਸੱਸ ਨੂੰ, ਨਾਲ ਤਾਂ ਦੋ ਸਿਰ ਭਾਜੀ ਦੇ ਕੇ ਆਈਏ, ਨਾਲੇ ਉਹਦਾ ਲੀੜਾ ਕੱਪੜਾ ਦੇ ਕੇ ਆਈਏ, ਵੀ ਉਹਨੂੰ ਉਹਾਂ ਕੋਲੇ ਕੀ ਦਿਖਾਇਆ ਹੋਣਾ ਉਹਨੇ ਜਾ ਕੇ।
ਨਹੀਂ, ਮੈਂ ਤਾਂ ਉਹਨੂੰ ਕਿਹਾ ਸੀ, ਕਹਿੰਦੀ ਭੂਆ ਵੀ ਤਾਈ ਬਾਗ ਚੱਲਾਂਗੇ, ਕੋਈ ਨਹੀਂ ਬਾਗ ਚੱਲਾਂਗੇ। ਉਹੀ ਟਾਲ ਜੀ ਕੱਢੀ ਗਈ। ਮੈਂ ਕਿਹਾ ਨਾਲ ਤਾਂ ਸੂਟ ਫੜਾਵਾਂਗੇ ਤੇਰੀ ਭੂਆ ਨੂੰ, ਨਾਲ ਭਾਜੀ ਫੜਾਵਾਂਗੇ ਦੋ ਸਿਰ। ਆਈ ਨੀ 2 ਮਹੀਨੇ ਹੋ ਗਏ, ਫਿਰ ਉਹ ਆਈ ਕਹੂਗੀ ਬੇਹੀ ਕਰਕੇ ਭਾਜੀ ਫੜਾ ਗਈ ਮੈਨੂੰ।
2 ਮਹੀਨੇ ਪਿੱਛੋਂ ਭਾਜੀ ਯਾਦ ਆ ਗਈ ਤੁਹਾਡੇ?
ਨਹੀਂ, ਮੈਂ ਤਾਂ ਉਹਦੇ ਦੀ ਕਹੀ ਜਾਂਦੀ ਸੀ ਉਹਨੂੰ, ਤੂੰ ਇੰਨਾ ਨਾ ਭੜਕ, ਕੋਈ ਨਹੀਂ।
ਭੜਕਾਂ ਮੈਂ ਤਾਂ ਭਾਈ ਹੁਣ ਦੇਖ ਮੇਰੀ ਗੱਲ ਸੁਣ ਲੈ, ਜਦੋਂ ਉਹਨੇ ਮੇਰੀ ਕਦਰ ਨਹੀਂ ਪਾਈ, ਅੱਜ ਵੀ ਮੇਰੀ ਬੇਇੱਜ਼ਤੀ ਕਰਤੀ, ਮਾੜਾ ਮੋਟਾ ਤਾਂ ਦੇਖਦੀ ਵੀ ਅੱਜ ਭੂਆ ਆਈ ਐ, ਕੋਈ ਗੱਲਬਾਤ ਕਰਨੀ ਆਈ ਐ।
ਹਾਂ।
ਮੈਂ ਤਾਂ ਆਪਦਾ ਠੇਕਾ ਲੈ ਕੇ ਜਾਊਂ ਤੂੰ ਸਾਰਿਆਂ ਤੋਂ।
ਠੇਕਾ ਲੈ ਕੇ ਜਿਵੇਂ ਤੂੰ ਜਮੀ ਹਲਕੀ ਪਈ ਐ।
ਕਿਉਂ, ਕੀ ਗੱਲ?
ਕਿਉਂ ਤੈਨੂੰ ਕੁਛ ਦਿੱਤਾ ਨਹੀਂ ਪਹਿਲਾਂ ਸੀ ਨੇ? ਫੇਰ ਕੀ ਹੋ ਗਿਆ ਜੀ ਵਿਆਹ 'ਚ ਪੁੱਛ ਦੱਸ ਨਹੀਂ ਹੋਈ? ਅਗਲਾ ਸਾਰਾ ਨਾ ਸੁਰਤ ਬੌਂਦਲੀ ਰਹਿੰਦੀ ਹੈ ਵਿਆਹ 'ਚ, ਜਿੰਨਾ ਚਿਰ ਵਿਆਹ ਨਹੀਂ ਹੁੰਦਾ ਹੈਗਾ। ਚੱਲ ਫੁੱਫੜ ਕਿਹੜਾ ਬਗਾਨਾ ਤੇ ਆਏ ਹੋ ਗਿਆ ਹੋਊ ਜਵਾਕਾਂ ਨੂੰ ਵੀ ਚੱਲ ਇਹ ਤਾਂ ਫੁੱਫੜ ਹੈ ਵੀ ਸਿਆਣਾ ਹੈ, ਵੀ ਇਹ ਕੀ ਕਹੂਗਾ।
ਆਪਦੇ ਪੇਕਿਆਂ ਵੇਲੇ ਕਿਵੇਂ ਸੁਰਤ ਤੀ ਉਹਨੂੰ, ਸਾਡੇ ਵੇਲੇ ਤਾਂ ਸੁਰਤ ਨਹੀਂ ਤੀ।
ਪੇਕੇ ਵੀ ਆਪੇ ਖਾਈ ਗਏ ਨੇ ਚੱਕ ਚੱਕ ਕੇ, ਤੁਸੀਂ ਉਹ ਖਾ ਲੈਂਦਾ, ਤੂੰ ਫੜਾ ਦਿੰਦੀ, ਤੂੰ ਜਵਾਕਾਂ ਨੂੰ ਕਹਿ ਦਿੰਦੀ ਵੀ ਭਾਈ।
ਤੇਰੇ ਬਾਈ ਨੇ ਦਾਰੂ ਮੰਗੀ ਤੀ।
ਹਾਂ।
ਆਖੇ ਫੁੱਫੜਾ ਸਾਡੇ ਤਾਂ ਵਿਆਹ 'ਚ ਦਾਰੂ ਚੱਲਦੀ ਨਹੀਂ, ਅਸੀਂ ਤਾਂ ਕਿਸੇ ਨੂੰ ਲਿਆ ਕੇ ਨਹੀਂ ਦਿੰਦੇ। ਭਾਈਆਂ ਭਤੀਜਿਆਂ ਨੂੰ ਕਿਵੇਂ ਅੰਗਰੇਜ਼ੀਆਂ ਲਿਆ ਲਿਆ ਦੇਤੀਆਂ, ਉਦੋਂ ਕਿਵੇਂ ਚੱਲ ਪਈ ਦਾਰੂ?
ਨਹੀਂ, ਭੁੱਲ ਗਏ ਹੋਣਗੇ ਜਵਾਕ, ਕਿਉਂ ਐਵੇਂ ਤੈਂ ਉਹ ਕਰਿਆ ਹੱਥ ਕਰ ਰੱਖਿਆ ਜਾਦੇ। ਕੋਈ ਨੀ, ਕੋਈ ਸ਼ਰਾਬ ਫਿਰ ਕੋਈ ਕਿੰਨੀ ਕੁ ਹੋਇਆ ਵਡਿਆਈ ਹੈ ਕੋਈ ਸ਼ਰਾਬ ਪੀ ਕੇ ਕੋਈ?
ਐਡੀ ਬੁੱਧੂ ਭਾਈ ਮੈਂ ਹੈ ਨਹੀਂ ਜਿੱਡੀ ਬੁੱਧੂ ਤੁਸੀਂ ਬਣਾਉਂਦੇ ਹੋ।
ਅੱਛਾ।
ਹਾਂ।
ਹੁਣ ਤਾਂ ਤੂੰ ਐਂ ਕਹਿ ਵੀ ਮੈਂ ਤਾਂ ਠੇਕਾ ਹੀ ਲੈਣ ਆਈ ਆਂ, ਤੂੰ ਕਾਹਨੂੰ ਆਈ ਆਂ ਵਿਆਹ?
ਲਿਜਾਊਂਗੀ ਭਾਈ ਮੈਂ ਆਪਦਾ ਠੇਕਾ ਲਿਜਾਊਂਗੀ, ਚਾਹ ਦੀ ਘੁੱਟ ਪਿਆਉਣੀ ਹੈ ਪਿਆ ਦੇ, ਨਹੀਂ ਪਿਆਉਣੀ ਤੇਰੀ ਮਰਜ਼ੀ ਹੈ।
ਆ ਜਾ ਅੰਦਰ।
ਮੈਂ ਤਾਂ ਆਪਦਾ ਠੇਕਾ ਲਿਜਾਊਂਗੀ ਹੁਣ।
ਆ ਜਾ, ਉੱਥੇ ਕਰਾਂਗੇ ਗੱਲ, ਅੰਦਰ ਆ ਜਾ। ਕਿਉਂ ਭੜਕੀ ਜਾਂਦੀ ਹੈ ਨਾ?
ਵੈਸੇ ਤਾਂ ਮੈਂ ਜਾਣੀ ਐ, ਫਿਰ ਵੀ ਪੇਕਿਆਂ ਦਾ ਘਰ ਐ।
ਹਾਂ। ਹਾਂ, ਹੁਣ ਦੱਸ। ਕੋਈ ਨੀ, ਮਤੇ ਠੰਡੇ ਮਤੇ ਨਾਲ ਗੱਲ ਕਰ ਤੂੰ, ਐਨੀ ਨਾ ਤੱਤੀ ਹੋ।
ਮੈਂ ਤਾਂ ਭਾਈ ਠੰਡੇ ਮਤੇ ਨਾਲ ਹੀ ਗੱਲ ਕਰਦੀ ਐ।
ਹਾਂ।
ਮੈਂ ਤਾਂ ਨਾ ਦਿਲ ਤੇ ਗੱਲ ਲਾਉਂਦੀ। ਤੇਰਾ ਬਾਈ ਭਾਈ ਗੱਲ ਨੂੰ ਉਹੀ ਗੱਲ ਕਿ ਉਹ ਕਰ ਗਿਆ, ਮਨ ਤੇ ਲਾ ਗਿਆ। ਉਹ ਜਦੋਂ ਘਰੇ ਮੈਨੂੰ ਉਹੀ ਗੱਲ ਕਿ ਚਰ ਚਰ ਕਰਦਾ ਗਾਂ ਬਹੂਆਂ ਨੂੰ ਵੀ ਪਤਾ ਲੱਗ ਗਿਆ। ਫਿਰ ਮੁੰਡਿਆਂ ਦੇ ਮਾਂ ਵੀ ਆਪਾਂ ਆਣਾ ਕੀ ਰਹਿ ਗਿਆ ਜਦੋਂ ਮੇਰੇ ਪਿਓ ਦੀ ਕਦਰ ਨਹੀਂ ਕਰੀ ਉੱਥੇ।
ਫਿਰ ਮੁੰਡਿਆਂ ਤਾਂ ਪਹਿਲੀ ਨਿਮੇੜਤਾ, ਮੁੰਡੇ ਵੀ ਵਿਆਹ ਸਕਦੇ ਤੇ ਮੁੰਡੇ ਆ ਜਾਂਦੇ, ਫਿਰ ਮੁੰਡਿਆਂ ਨੂੰ ਕਿਹੜਾ ਕੋਈ ਰੋਕ ਕਰੀ ਤੀ ਵੀ ਮੁੰਡੇ ਨਾ ਆਉਣ।
ਉਹ ਵਿਆਹ ਕਿਵੇਂ ਆ ਜਾਂਦਾ, ਮੁੰਡੇ ਦੇ ਸਾਲੇ ਦਾ ਵਿਆਹ ਸੀ, ਉਹ ਉਧਰ ਵਗ ਗਏ, ਫਿਰ ਅਸੀਂ ਇੱਧਰ ਆਉਣਾ ਸੀ। ਉਹੀ ਜੀ ਇੱਜ਼ਤ ਤੁਸੀਂ ਮੁੰਡਿਆਂ ਦੀ ਕਰਦਾ ਤੇ ਜੇ ਇਹੀ ਉਹਦੇ ਪਿਓ ਦੀ ਕਰਤੀ, ਇਹਦਾ ਵਧੀਆ ਹੋ ਗਿਆ ਮੁੰਡਾ ਆਇਆ ਨਹੀਂ, ਚੱਲ ਬਹਾਨਾ ਹੋਵੇ ਸਾਲੇ ਦਾ ਵਿਆਹ ਸੀ, ਫਿਰ ਜ਼ਿਆਦੇ ਬਖਾਤ ਪੈਂਦੀ।
ਪਰ ਇਹ ਤਾਂ ਤੂੰ ਹੀ ਗੁੱਸਾ ਕਰੀ ਜਾਂਦੀ ਐ, ਤੈਨੂੰ ਨਹੀਂ ਹੁਣ ਪਤਾ ਵੀ ਘਰ ਵਾਲੇ ਦੀ ਤਾਂ ਸੁਰਤ ਬਦਲ ਜਾਂਦੀ ਐ, ਨਹੀਂ ਪਤਾ ਲੱਗਦਾ ਹੈਗਾ ਇੱਕ ਮੌਕੇ। ਤੂੰ ਮਾੜਾ ਜਿਹਾ ਮੁੰਡੇ ਨੂੰ ਕਹਿੰਦੀ ਵੀ ਪੁੱਤ ਤੇਰੇ ਫੁੱਫੜ ਨੂੰ ਨਾ ਤੁਸੀਂ ਮਾੜਾ ਜਿਹਾ ਪੇਗ ਦੇ ਆਓ, ਫਿਰ ਕਿੱਡੀ ਕੀ ਗੱਲ ਤੀ।
ਫੁੱਫੜ ਨੇ ਭਾਈ ਮੰਗੀ ਤੀ।
ਪੀ ਤਾਂ ਹੋ ਗਿਆ, ਮੈਨੂੰ ਦੇਖਿਆ ਵਿਆਹ 'ਚ ਤਾਂ ਪੀਤੀ ਤੀ ਉਹਦੀ।
ਤੈਨੂੰ ਨਹੀਂ ਪਤਾ, ਮੈਂ ਆਖਿਆ ਸੀ ਮੈਂ ਕਿਹਾ ਗੁਰਮੀਤ ਤੋਂ ਮੰਗ ਲਾਂਦਾ ਦਾਰੂ, ਗੁਰਮੀਤ ਫੜਾ ਦਾਂਦੀ, ਕਹਿੰਦਾ ਭੈਣ ਤਾਂ ਹੈ ਨਹੀਂ ਤੀ ਲਵੇ।
ਹਾਂ। ਫਿਰ ਉਹ ਪੀ ਬੈਠਾ ਸੀ, ਮੈਨੂੰ ਤਾਂ ਐ ਤੀ ਵੀ ਇੱਜ਼ਤ ਸਾਰਾ ਨਹੀਂ ਪੀਤੀ ਉਹਨੇ, ਵਿੱਚ ਹੀ ਪੀਤੀ ਹੋਊਗੀ, ਉਹ ਕਿਤੋਂ ਲੈ ਦੀ ਲਿਆਇਆ।
ਪੀਤੀ ਤਾਂ ਉਹਨੇ ਭਾਈ ਆਪਦੇ ਪੈਸਿਆਂ ਦੀ ਲਿਆ ਕੇ ਪੀਤੀ ਤੀ।
ਫਿਰ ਦੱਸ ਦਿੰਦਾ ਕਿਸੇ ਨੂੰ ਮੁੰਡੇ ਨੂੰ ਦੁਬਾਰੇ ਕਹਿ ਦਿੰਦਾ, ਭੁੱਲ ਗਿਆ ਹੋਊਗਾ ਜਵਾਕ।
ਚਾਰ ਵਾਰਾਂ ਮੰਗੀ ਤੇ ਉਹਨੇ ਦਾਰੂ। ਉਹ ਉਹਨੂੰ ਫਿਰ ਗੁੱਸਾ ਆ ਗਿਆ ਜਦੋਂ ਉਹਨੇ ਆਦੇ ਭਤੀਜਿਆਂ ਨੂੰ, ਆਦੇ ਭਾਈਆਂ ਨੂੰ ਉਹੀ ਗੱਲ ਕਿ ਪ੍ਰਾਹੁਣੇ ਨੂੰ ਅੰਗਰੇਜ਼ੀ ਦੀ ਕੱਢ ਕੇ ਫੜਾਤੀ ਅੰਦਰੋਂ, ਫਿਰ ਉਹਨੂੰ ਗੁੱਸਾ ਆ ਗਿਆ, ਆਪਦੀ ਖਰੀਦ ਲਿਆ ਉਹ ਠੇਕੇ 'ਚ ਜਾ ਕੇ। ਨਹੀਂ ਚੱਲ ਗੁਰਮੀਤ, ਉਹ ਤਾਂ ਛੱਡ ਭਲਾ ਗੱਲਾਂ ਦਾਰੂ ਦੂਰੂ ਵਾਲੀਆਂ ਤਾਂ।
ਅੱਛਾ।
ਉਹ ਕਿਹੜਾ ਰੋਜ਼ ਹੀ ਪੀਂਦਾ ਹੈ?
ਹਾਂ।
ਵੀ ਛਾਂਪ ਜਿਹਦੇ ਛੋਟੇ ਪ੍ਰਾਹੁਣੇ ਨੂੰ ਪਵਾਤੀ, ਭਾਈ ਨੂੰ ਪਵਾਤੀ, ਫੁੱਫੜ ਨੂੰ ਵੀ ਪਵਾ ਸਕਦੇ ਤੀ।
ਉਹ ਭਾਈ ਆਪਾਂ ਕਿਹੜਾ ਕਰਿਆ ਤੀ ਉਹਨਾਂ ਨਾਲ ਵੀ ਸਾਡੇ ਪ੍ਰਾਹੁਣਿਆਂ ਨੂੰ ਛਾਂਪ, ਆਪਾਂ ਫੁੱਫੜ ਨੂੰ ਵੀ ਛਾਂਪ ਚਾਹੀਦੀ ਆ, ਉਹ ਤਾਂ ਆਪਦੀ ਮਰਜ਼ੀ ਨਾਲ ਪਾਈ ਉਹਨਾਂ ਨੇ। ਗੁੱਸਾ ਤਾਂ ਉਹ ਤਾਂ ਕਰੇ ਵੀ ਅਸੀਂ ਮੰਗ ਕੇ ਪਵਾਈਆਂ ਹੁਣ, ਅਸੀਂ ਤਾਂ ਕਹਤਾ ਸੀ ਭਾਈ ਸਾਨੂੰ ਤਾਂ ਕਾਸੇ ਦੀ ਲੋੜ ਨਹੀਂ, ਕੱਲੀ ਕੁੜੀ ਦੇ ਦੋ।
ਉਹ ਤਾਂ ਭਾਈ ਤਾਂਹੀਓ ਗੁੱਸਾ ਕਰ ਗਿਆ, ਕਹਿੰਦਾ ਹੋਰ ਤਾਂ ਛੱਡ ਸਾਰੀਆਂ ਗੱਲਾਂ, ਵੀ ਆਪਦੇ ਪ੍ਰਾਹੁਣੇ ਨੂੰ, ਛੋਟੇ ਪ੍ਰਾਹੁਣੇ ਤਾਂ ਛਾਂਪ ਪਵਾਤੀ, ਭਰਾ ਨੂੰ ਪਵਾਤੀ ਉਹਨੇ, ਵੀ ਮੇਰੇ ਵੇਲੇ ਕੀ ਸਾਰਾ ਕੁਝ ਮੁੱਕ ਗਿਆ? ਮੈਂ ਵੀ ਉਸ ਘਰ ਦਾ ਜਮਾਈ ਤੀ, ਪਹਿਲੀਆਂ 'ਚ ਤਾਂ ਮੈਂ ਹੀ ਆਇਆ ਤੀ।
ਆਇਆ ਤਾਂ ਤੇਰੀ ਗੱਲ ਮੈਂ ਵੱਡੀ ਕਰਦੀ ਆ, ਮੈਂ ਹੁਣ ਅਗਲੇ ਨੂੰ ਮੰਗ ਕੇ ਕਹੀਏ ਫੁੱਫੜ ਰਹਿ ਕੇ ਉਹਨੂੰ ਛਾਂਪ ਪਾਓ ਤੁਸੀਂ।
ਫਿਰ ਭਾਈ ਤੁਸੀਂ ਬਰਾਬਰ ਦਾ ਕਰਦੇ, ਆਪਦੇ ਕੋਲੋਂ ਪਾ ਦਿੰਦੇ। ਜਦੋਂ ਤੁਸੀਂ ਉਹੀ ਗੱਲ ਕਿ ਮੈਂ ਤੁਹਾਨੂੰ ਜ਼ਮੀਨ ਦੇ ਕੇ ਜਾਊਂਗੀ, ਫਿਰ ਮੈਂ ਤਾਂ ਹੁਣ ਠੇਕਾ ਹੀ ਲਿਆਉਂਗੀ, ਹੋਰ ਕੀ ਕਰੂੰਗੀ?
ਪਹਿਲਾਂ ਕਿਹੜਾ ਸੀ ਤੇਰਾ ਸਾਰਾ ਕੁਝ ਕਰਿਆ ਨਹੀਂ? ਹੁਣ ਜੇ ਬੁੜਾ ਮਰ ਗਿਆ, ਜ਼ਮੀਨ ਤੇਰੇ ਨਾਂ ਚੜ ਗਈ, ਹੁਣ ਤੂੰ ਮਾਲਕਣ ਬਣ ਗਈ, ਹੁਣ ਤੂੰ ਜ਼ਮੀਨ ਲੈ ਜਾਣ ਵਾਲੀ ਹੋ ਗਈ।
ਜੇ ਮੈਂ ਮਾਲਕਣ ਬਣ ਗਈ ਭਾਈ, ਮੈਂ ਤਾਂ ਠੇਕਾ ਲੈ ਕੇ ਜਾਊਂ, ਤਾਂਹੀਓ ਠੇਕਾ ਮੰਗਦੀ ਆ ਸੋਥੋਂ। ਪਹਿਲਾਂ ਨਾ ਮੰਗ ਲਿਆ, ਪਹਿਲਾਂ ਮੇਰੇ ਨਾਂ ਜ਼ਮੀਨ ਨਹੀਂ ਸੀ।
ਫਿਰ ਉਦੋਂ ਕਿਹੜਾ ਸੀ ਤੇਰਾ ਕੁਝ ਕਰਿਆ ਨਹੀਂ? ਸਾਰਾ ਕੁਝ ਪੂਰਨੇ ਪੂਰੇ ਨੇ ਤੇਰੇ ਅਸੀਂ ਨੇ।
ਫਿਰ ਹੁਣ ਵੀ ਕਰ ਦਾਂਦੇ, ਹੁਣ ਕਿੱਡੀ ਕੁ ਵੱਡੀ ਗੱਲ ਤੀ, ਦੋ ਆਨੇ ਭਰ ਪਾ ਦਿੰਦੇ, ਤਿੰਨ ਆਨੇ ਭਰ ਪਾ ਦਿੰਦੇ।
ਤੂੰ ਤਾਂ ਦੋ ਆਨਿਆਂ ਨੂੰ ਸਿਰ ਤੇ ਚੱਕੀ ਰੱਖ, ਜਦੋਂ ਕਹੀ ਜਾਂਦੇ ਵੀ ਅਸੀਂ ਮੰਗਿਆ ਨਹੀਂ ਕੁਛ।
ਮੇਰੀ ਖਾਤਰ ਨਹੀਂ ਮੰਗਿਆ ਹੈਗਾ। ਪ੍ਰਾਹੁਣੇ ਨੂੰ ਤੇ ਮਾਮੇ ਨੂੰ ਕਿਵੇਂ ਛਾਂਪਾਂ ਪਵਾਤੀਆਂ, ਉਹਨਾਂ ਵੇਲੇ ਕਿਵੇਂ ਮੰਗ ਲਿਆ ਤੁਸੀਂ? ਤੂੰ ਤਾਂ ਕਹਿੰਦੀ ਅਸੀਂ ਮੰਗਿਆ ਨਹੀਂ ਹੈਗਾ। ਆਹ ਬਹੂਆਂ ਚ ਹੇਡਾਂ ਕਰਨਾ ਵੀ ਬਾਪੂ ਦੀ ਛਾਂਪ ਦੇਖੀਏ ਕਿਹੜੀ ਪਾਈ ਹੈ ਬਾਪੂ ਦੇ ਸਹੁਰਿਆਂ ਨੇ। ਗੁੱਸਾ ਮੈਨੂੰ ਵੀ ਭਾਈ ਇਸੇ ਗੱਲ ਦਾ ਹੈ। ਮੈਂ ਤਾਂ ਠੇਕਾ ਲੈ ਕੇ ਜਾਊਂ, ਜੇ ਨਹੀਂ ਠੇਕਾ ਦਿਓਗੇ ਮੈਂ ਬੈ ਕਰ ਜੂੰਗੀ, ਕੋਈ ਨਾ ਕੋਈ ਤਾਂ ਕਰਨਾ ਕੱਢੂੰਗੀ ਮੈਂ।
ਬੈ ਕਿਵੇਂ ਕਰ ਜਾਏਂਗੀ? ਕੋਈ ਵੜ ਕੇ ਦੇਖੇ, ਮੈਂ ਗਰਦਨ ਵੱਢ ਦੂੰ, ਮੈਂ ਹੀ ਵੱਢ ਦੂੰ, ਜਦੋਂ ਹੋਰ ਕੋਈ ਵੱਢੂ ਦੇਖੀ ਜਾਊ।
ਭਾਈ ਜਿੰਨੀ ਮੇਰੇ ਕਾਗਜ਼ਾਂ 'ਚ ਮੇਰਾ ਨਾਂ ਬੋਲਦੀ ਹੈ ਨਾ, ਕੁਛ ਮਰਜ਼ੀ ਕਰਾਂ ਮੈਂ, ਚਾਹੇ ਬੈ ਕਰਾਂ, ਚਾਹੇ ਮੈਂ ਹਿੱਸਾ ਲਵਾਂ, ਚਾਹੇ ਮੈਂ ਠੇਕਾ ਲਵਾਂ।
ਜਾ ਕੇ
ਤੂੰ ਕਿਵੇਂ ਗਰਦਨ ਵੱਢ ਦੇਂਗੀ? ਤੂੰ ਕੌਣ ਆ ਗਰਦਨ ਵੱਢਣ ਵਾਲੀ?
ਵੱਢੂਗੀ ਨਹੀਂ ਤੂੰ ਮੇਰੇ, ਸਾਡਾ ਗਲ ਵੱਢੇਂਗੀ? ਸਾਡੇ ਗਲ ਜਦੋਂ ਹਿੱਸਾ ਲੈ ਜਾਂਦੇ, ਕਾਲਜੇ ਨੂੰ ਹੱਥ ਪਾਉਂਦੇ ਸਾਡੇ ਨੂੰ ਤੂੰ।
ਕਦਰ ਕਰਦੇ ਹੁੰਦੇ ਨੇ ਬਾਈ ਧੀ ਭੈਣ ਦੀ।
ਕਦਰ ਕਦਰ ਕਰ ਲਈ ਬਥੇਰੀ ਤੇਰੀ ਤੂੰ, ਪਰ ਕਦਰ ਜਾਣਦੀ ਨਹੀਂ ਹੈਗੀ। ਮੈਂ ਤਾਂ ਕੋਈ ਦੇਖੀ ਨਹੀਂ ਵੀ ਧੀ ਭੈਣ ਕਿਸੇ ਤੋਂ ਲੈ ਕੇ ਜਾਂਦੀ ਹੈ ਜ਼ਮੀਨਾਂ।
ਧੀ ਭੈਣ ਅੱਕੀ ਹੋਈ ਜਾਂਦੀ ਐ, ਜਦੋਂ ਇੱਕ ਤੌੜੀ 'ਚ ਦੋ ਢਿੱਡ ਕਰਨ ਲੱਗ ਜਾਣ ਪੇਕੇ, ਫੇਰ ਜ਼ਮੀਨ ਨੂੰ ਹੱਥ ਪਾਉਂਦੀ ਹੁੰਦੀ ਐ ਧੀ ਭੈਣ। ਜੀ ਨਹੀਂ ਕਰਦਾ ਹੁੰਦਾ ਕਿਸੇ ਦਾ ਪੇਕਿਆਂ ਨਾਲ ਟੁੱਟਣ ਨੂੰ।
ਨਾਲੇ ਅੱਜ ਕੱਲ ਕੌਣ ਪਵਾਉਂਦਾ ਫੁੱਫੜਾਂ ਨੂੰ ਛਾਂਪਾਂ? ਤੂੰ ਹੀ ਸਿਰ ਸਿਰ ਚੜੀ ਜਾਨੀ ਐ।
ਅੱਜ ਕੱਲ ਫਿਰ ਕੌਣ ਭੂਆ ਨਾਂ ਲਵਾਉਂਦੀ ਐ ਜ਼ਮੀਨ? ਤੂੰ ਵੀ ਸਿਰ ਸਿਰ ਚੜੀ ਜਾਨੀ ਐ।
ਜ਼ਮੀਨ ਲਿਜਾ ਕੇ ਕੀ ਕਰੇਂਗੀ? ਸਾਰੀ ਉਮਰ ਦੇ ਪੇਕੇ ਕਮਾ ਲੇਂਗੀ, ਕਿਸੇ ਨੇ ਸਵਾਹ ਨਹੀਂ ਢੱਕਣੀ ਤੇਰੀ।
ਨਾ ਢੱਕਿਓ, ਮੈਂ ਕਿਹੜਾ ਦੇਖਣੀ ਐ? ਜਿਹਦੇ ਨਹੀਂ ਪੇਕੇ ਹੁੰਦੇ, ਉਹਨਾਂ ਦੇ ਸਿਵੇ ਕੌਣ ਢੱਕਦੇ ਨੇ? ਚੱਕ ਕੇ ਮੇਰੇ ਪੋਤੇ ਪੋਤੀਆਂ ਨਹਿਰ 'ਚ ਤੇਰੇ ਆਉਣਗੇ। ਹੁਣ ਤਾਂ ਕੋਈ ਫੁੱਲ ਵੀ ਨਹੀਂ ਪਾਉਂਦਾ, ਰਾਖ ਹੀ ਚੱਕ ਕੇ ਤੇਰੇ ਆਉਂਦੇ ਨੇ, ਕੰਮ ਮੁਕਾ ਦਿੰਦੇ ਨੇ ਵਧੀਆ।
ਅੱਛਾ, ਜ਼ਮੀਨ ਮਿਲਣੀ ਚਾਹੀਦੀ ਹੈ, ਤੂੰ ਸਵਾਹ ਭਾਵੇਂ ਤੇਰੀ ਆਈਂ ਤੇਰ ਦੇਣ।
ਵਧੀਆ ਹੋਇਆ ਸਗੋਂ ਤਿਰਜੂ।
ਮੈਂ ਦੇਖਦੀ ਆ ਭਾਈ, ਸੁੱਖੀ ਕੇ ਘਰੇ ਜਾਨੀ ਆ, ਜੇ ਤਾਂ ਤੇਰੇ ਮਨ ਲੱਗੀ ਗੱਲ ਆ ਜੀ, ਨਹੀਂ ਮੇਰੇ ਨਾਲ ਉੱਚਾ ਨੀਵਾਂ ਬੋਲਣ ਦੀ ਲੋੜ ਨਹੀਂ, ਠੀਕ ਹੈ?
ਜਾ ਵਗ ਜਾ, ਦੇਖ ਲਾਂਗੇ ਜੇ ਮੈਂ ਲੋਟ ਲੱਗਿਆ।
ਹਾਂ, ਹੁਣ ਮਿਰਚਾਂ ਲੱਗਦੀਆਂ ਨੇ, ਉਦੋਂ ਸੋਚਦੀ ਆ ਮਾੜਾ ਮੋਟਾ ਕੁਛ।
ਕੀ ਹਲਕੀ ਫਿਰਦੀ ਇਹ ਜ਼ਮੀਨ ਜ਼ਮੀਨ ਭੁੱਖ ਦਿਖਾਈ ਜਾਂਦੇ ਸਾਰਾ ਦਿਨ। ਕੀ ਪੈਸੇ ਦਾ ਲੋਭ ਹੋਇਆ ਦੁਨੀਆ ਨੂੰ? ਭੈਣ ਭਾਈਆਂ ਨਾਲ ਤਾਂ ਕੋਈ ਵਰਤ ਕੇ ਨਹੀਂ ਰਾਜੀ ਹੈਗਾ ਵੀ ਸਹੁਰੀਏ ਤੇਰੇ ਪੇਕੇ ਨੇ, ਆ ਜਾ ਵਧੀਆ ਮਿਲ ਕੇ, ਤੈਨੂੰ ਛੇਵੇਂ ਮਹੀਨੇ ਤੈਨੂੰ ਅਸੀਂ ਕੱਪੜੇ ਦਿੰਦੇ ਆ। ਕੀ ਲੁਕੋ ਕੇ ਰੱਖ ਲੈ ਤੈਥੋਂ? ਸਾਰਾ ਕੰਮ ਕੱਢ ਕੇ ਹੁਣ ਜ਼ਮੀਨ ਨੂੰ ਹੱਥ ਪਾਉਂਦੀ ਐ। ਦੇ ਦੇ ਇਹਨੂੰ ਜ਼ਮੀਨ, ਆਈ ਐ ਵੱਡੀ ਜ਼ਮੀਨ ਲੈਣ ਇਹ।
ਆ ਗਏ ਤੁਸੀਂ?
ਹਾਂ, ਆ ਗਿਆ।
ਤੁਹਾਨੂੰ ਫੋਨ ਕੀਤਾ ਸੀਗਾ, ਤੁਸੀਂ ਚੱਕੇ ਨਹੀਂ ਉਦੋਂ।
ਉਹ ਫੋਨ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਫੋਨ ਦਾ, ਉਹ ਲੱਗ ਰਿਹਾ ਹੋਊਗਾ ਬੰਦ ਹੋ ਗਿਆ ਹੋਊਗਾ ਬਾਜ ਬੂਜ ਉਹਦੀ।
ਅੱਛਾ, ਮੈਂ ਤੁਹਾਨੂੰ ਐ ਕਹਿੰਦੀ ਸੀ ਭੂਆ ਆ ਰਹੀ ਆ।
ਭੂਆ ਕਿਵੇਂ ਆ ਗਈ 2 ਮਹੀਨਿਆਂ ਬਾਅਦ ਹਨਾ?
ਕਿਵੇਂ ਕਿ ਅੱਜ ਠੇਕਾ ਲੈਣ ਆਈ ਆ ਅਗਲੀ ਉਧਰ, ਹੁਣ ਤਾਈ ਕੇ ਘਰੇ ਗਈ ਹੋਣੀ ਆ, ਪਤਾ ਨਹੀਂ ਕੀ ਹੰਗਾਮਾ ਕਰ ਰੱਖਿਆ ਹੋਣਾ ਉਹਨੇ ਉਹਨਾਂ ਦੇ ਘਰੇ।
ਲੈ ਉਦੋਂ ਤਾਂ ਉਹ ਰੁੱਸ ਕੇ ਵਾਗੇ ਸੀਗੇ ਵਿਆਹ ਵਾਲੇ ਤਾਂ, ਅੱਗੇ ਅਸੀਂ ਪੈਰ ਨਹੀਂ ਪਾਉਂਦੇ ਹੈਗੇ, ਹੁਣ ਫਿਰ ਕਿਵੇਂ ਆ ਗਈ?
ਆਈ ਆ ਉਹ ਤਾਂ ਕਹਿੰਦੀ, ਹਾਂ ਕਹਿੰਦੀ ਸਾਡੀ ਇੱਜ਼ਤ ਨਹੀਂ ਕੀਤੀ, ਸਾਨੂੰ ਪੁੱਛਿਆ ਨਹੀਂ। ਮੈਂ ਕਿਹਾ ਵੀ ਵਿਆਹ ਵਾਲੇ ਘਰ 'ਚ ਤਾਂ ਕਿੰਨੇ ਜਾਣੇ ਹੁੰਦੇ ਆ, ਕਿਹਦੇ ਮਗਰ ਮਗਰ ਲਈ ਫਿਰੀ ਸਾਰਾ ਸਮਾਨ ਚੱਕ ਕੇ, ਸਮਾਨ ਆਪਦਾ ਚੱਕ ਚੱਕ ਕੇ ਮੈਂ ਕਿਹਾ ਖਾਈ ਜਾਂਦੇ। ਬਥੇਰਾ ਕੁਝ ਬੋਲ ਕੇ ਗਈ ਮੈਨੂੰ ਕਿ ਮੈਂ ਠੇਕਾ ਲੈਣ ਆਈ ਆ।
ਭੂਆ ਨੂੰ ਕਹਦੇ ਇੱਜ਼ਤ ਵੀ ਉਹ ਬੰਦਿਆਂ ਦੀ ਹੁੰਦੀ ਹੈ ਜਿਹੜੇ ਸਹੀ ਹੁੰਦੇ ਨੇ। ਉਹ ਸੋਫੀ ਦਾ ਬੰਦਾ ਹੈ ਨਹੀਂ ਸੀਗਾ, ਫੁੱਫੜ ਨੇ ਤਾਂ ਉਹਦੇ ਸਾਰਿਆਂ ਦਾ ਜਲੂਸ ਕੱਢਤਾ।
ਹੋਰ ਮੈਂ ਕਿਹਾ ਫਿਰ ਉਹਨਾਂ ਕਿਹੜਾ ਕੋਈ ਧੱਕਾ ਮੁੱਕੀ ਕੀਤੀ, ਮੈਂ ਕਿਹਾ ਪਿਆਰ ਨਾਲ ਹੀ ਉਹਨੂੰ ਅੰਦਰ ਪਾਤਾ, ਫਿਰ ਕਿੱਡੀ ਕੁ ਗੱਲ ਹੋ ਗਈ।
ਕਾਹਨੂੰ ਇੱਕ ਦੋ ਥਾਪੜੇ ਤਾਂ ਉਹ ਚਾਚੇ ਦੇ ਮੁੰਡੇ ਦੇ ਮਾਰ ਗਿਆ ਬਿਨਾਂ ਗੱਲ ਤੋਂ, ਉਹਨੂੰ ਕਿਹੜਾ ਪਤਾ ਲੱਗਿਆ।
ਹੋਰ ਚਲੋ ਤਾਂ ਵਿਚਾਰਾ ਬੋਲਿਆ ਨਹੀਂ ਵੀ ਚੱਲ ਫੁੱਫੜ ਆ ਗਿਆ, ਹੁਣ ਇਹਨੂੰ ਕੀ ਕਹਾਂ।
ਹੋਰ ਹੁਣ ਵੱਡੀ ਥਾਂ ਲੱਗਦਾ ਸੀ, ਉਹ ਕਹਿੰਦਾ ਜੇ ਕੋਈ ਹੋਰ ਹੁੰਦਾ ਮੈਂ ਵੀ ਸਿੱਟ ਲੈਂਦਾ, ਕਹਿੰਦਾ ਹੁਣ ਕੀ ਕਹਾਂ ਮੈਂ ਮੋੜ ਕੇ ਉਹਨੂੰ।
ਹੋਰ ਹੋਰ ਲੈ ਬੇਇੱਜ਼ਤੀ ਹੋ ਜਾਂਦੀ ਐਵੇਂ ਫੁੱਫੜ ਦੇ ਇੱਥੇ ਕੋਈ ਮਾਰਦਾ।
ਹੋਰ ਹੁਣ ਉਹ ਤਾਂ ਚੱਲ ਬੋਚ ਬਚਾ ਕੇ ਅੰਦਰ ਬੰਦ ਕਰਤਾ ਸੀ ਉਦੋਂ।
ਉਹੀ ਤਾਂ ਗੱਲ ਆ।
ਫੇਰ ਹਜੇ ਭੂਆ ਕਹਿੰਦੀ ਆ ਕਿ ਇਹਨੂੰ ਤੁਸੀਂ ਅੰਦਰ ਕਿਉਂ ਬੰਦ ਕਰਿਆ, ਜੇ ਅੰਦਰ ਨਾ ਬੰਦ ਕਰਦੇ ਉਰੇ ਤਾਂ ਸਾਰਾ ਵਿਆਹ ਖਰਾਬ ਹੋ ਜਾਂਦਾ, ਪਤਾ ਕਿੰਨੀ ਲੜਾਈ ਹੁੰਦੀ ਉਰੇ।
ਹੋਰ ਕਹਿੰਦੇ ਤੁਸੀਂ ਕਹਿੰਦੇ ਆਪਦੇ ਪੇਕਿਆਂ ਨੂੰ ਮੂਹਰੇ ਕਰੀ ਰੱਖਿਆ, ਕਹਿੰਦੇ ਮੈਂ ਤਾਂ ਬਸ ਠੇਕਾ ਲੈਣ ਆਈ ਹਾਂ, ਕਹਿੰਦੀ ਮੈਂ ਬੈ ਕਰਕੇ ਜਾਊਂਗੀ ਜ਼ਮੀਨ। ਮੈਂ ਕਿਹਾ ਜਾ ਵੀ ਤਾਈ ਕੇ ਵਗ ਜਾ, ਮੈਂ ਕਿਹਾ ਜਿਵੇਂ ਉਹ ਕਹੂਗੀ ਕੋਈ ਨਾ ਕਰ ਲਾਏ, ਮੈਂ ਕਿਹਾ ਸੁੱਖੀ ਨਾਲ ਗੱਲ ਕਰੂੰਗੀ। ਹੁਣ ਉੱਧਰ ਗਈ ਹੋਈ ਆ, ਪਤਾ ਨਹੀਂ ਉੱਥੇ ਕੀ ਕਹਿੰਦੀ ਹੋਣੀ ਉਹਨਾਂ ਨੂੰ।
ਅੱਛਾ, ਤਾਈ ਕੇ ਵਾਗੀ ਹੁਣ ਹੈ?
ਹਾਂ, ਤਾਈ ਕੇ ਵਗ ਗਈ, ਕਹਿੰਦੀ ਮੈਂ
ਤਾਈ ਤਾਂ ਉਹਨੂੰ ਦੇਈ ਖੜੀ ਆ ਚੈੱਕ ਕੱਟ ਕੇ, ਤਾਈ ਕਿੱਥੋਂ ਦੇ ਦੂਗੀ, ਉਹ ਤਾਂ ਇੰਨੀ ਕੰਜੂਸ ਆ।
ਹੋਰ ਕੋਈ ਨਹੀਂ ਦਿੰਦਾ, ਮੈਂ ਕਹਾਂਗਾ ਤੇਰਾ ਕਾਹਦਾ ਹੱਕ ਬਣਦਾ ਗਾ ਇੱਥੇ ਜ਼ਮੀਨਾਂ ਦਾ ਠੇਕੇ ਲੈ ਕੇ ਜਾਣ ਦਾ।
ਅੱਛਾ, ਜਦੋਂ ਉਹਨਾਂ ਨੇ ਸ਼ੱਕਾਂ ਸ਼ੁੱਕਾਂ ਭਰਾਈਆਂ ਨੇ ਉਦੋਂ ਤਾਂ ਉਹ ਠੇਕੇ ਦੀ ਗੱਲ ਨਹੀਂ ਕਰੀ ਹੈਗੀ ਹੈਂ, ਜਦੋਂ ਹੁਣ ਬਾਪੂ ਮਰ ਗਿਆ ਉਹਦੇ ਨਾਲ ਜ਼ਮੀਨ ਚੜ ਗਈ, ਹੁਣ ਉਹ ਸ਼ਾਹ ਬਣ ਗਏ।
ਹੁਣ ਤਾਂ ਉੱਥੇ ਜਮਾਉਂਦੀ ਆ। ਹੋਰ ਹੁਣ ਕਹਿੰਦੀ ਮੈਂ ਤਾਂ ਠੇਕਾ ਦਿਓ, ਕਹਿੰਦੀ ਮੈਨੂੰ ਤਾਂ ਮੈਂ ਤਾਂ ਲੈ ਕੇ ਜਾਊਂਗੀ। ਤੇ ਮੈਂ ਕਿਹਾ ਮੈਂ ਤਾਂ ਸੋਚਿਆ ਬਥੇਰਾ ਬੋਲੀ ਉੱਥੇ ਮੈਨੂੰ, ਮੈਂ ਕਿਹਾ ਮੈਂ ਤਾਂ ਸੋਚਿਆ ਸੀਗਾ ਵੀ ਚੱਲ ਤੈਨੂੰ ਚਾਹ ਪਾਣੀ ਪਿਆਉਂਗੀ, ਮੈਂ ਕਿਹਾ ਮੁੜ ਜਾ ਆਪਦਾ, ਮੈਂ ਤਾਂ ਬਾੜਦੀ ਨੀ ਅੰਦਰ। ਫਿਰ ਉਧਰ ਹੀ ਤਾਈ ਕੀ ਵਗ ਗਈ।
ਕਿੱਥੇ ਦੇ ਲੈ ਭੂਆ ਨੇ ਸਮਝਾਉਣਾ ਸੀ ਫੁੱਫੜ ਨੂੰ ਵੀ ਭਾਈ ਆਪਣੀ ਗਲਤੀ ਆ ਹਨਾ, ਜਿਹੋ ਜਿਹਾ ਉਹਨੇ ਰੌਲਾ ਪਾਇਆ ਸੀਗਾ।
ਹੋਰ ਉਹ ਤਾਂ ਹੁਣ ਸਾਰੀ ਗੱਲ ਪਈ ਉੱਥੇ, ਬਾਅਦ ਚ ਹੀ ਲੜੀ ਗਈ ਮੇਰੇ ਨਾਲ।
ਚੱਲ ਕੋਈ ਨਾ, ਭੂਆ ਨੂੰ ਸਿੱਧਾ ਕਹਿ ਦਾਂਗੇ ਵੀ ਠੇਕਾ ਠੂਕਾ ਨਹੀਂ ਮਿਲਦਾ ਹੈਗਾ ਭਾਈ।
ਹੁਣ ਆਊਗੀ ਕੀ ਕਹੋਗੇ ਫਿਰ ਭੂਆ ਨੂੰ?
ਠੇਕਾ ਕਾਹਦਾ ਦੇ ਦਾਂਗੇ ਆਪਾਂ ਹੁਣ? ਸਾਰੀਆਂ ਤਾਂ ਛੱਕਾਂ ਭਰੀਆਂ ਨੇ, ਸਾਰੇ ਕਾਰ ਵਿਹਾਰ ਕਰੇ ਨੇ, ਹੁਣ ਇਹ ਜੇ ਠੇਕਾ ਮੰਗਦੀ ਆ ਭੂਆ ਹੈ।
ਉਹੀ ਤਾਂ ਗੱਲ ਆ, ਹੁਣ ਤਾਈ ਵਰਗੀਆਂ ਵਗ ਹੀ ਜਾਂਦੀਆਂ ਨੇ ਵਿਚਾਰਾ ਜਦੋਂ ਸੱਦਦੀਆਂ ਨੇ ਜਾਂ ਤਿੱਥ ਤਿਉਹਾਰ ਤੇ ਜਾਂਦੀਆਂ ਨੇ, ਦੇਖ ਤੁਸੀਂ ਵੀ ਵਗ ਜਾਂਦੇ ਹੋਗੇ ਨਾਲ।
ਜਿਹੇ ਜਿਹਾ ਆਪਾਂ ਨੂੰ ਹਿੱਸਾ ਆਉਂਦਾ ਗਾ ਕਾਰ ਵਿਹਾਰ ਤੇ ਆਪਾਂ ਲਾਉਣੇ ਆ।
ਉਹੀ ਤਾਂ ਗੱਲ ਆ, ਭੂਆ ਨੇ ਨਾ, ਭੂਆ ਤਾਂ ਕਹਿੰਦੀ ਮੈਂ ਤਾਂ ਹੁਣ ਠੇਕਾ ਲੈ ਕੇ ਜਾਊਂਗੀ, ਕਹਿੰਦੀ ਮੈਂ ਤਾਂ ਆ ਗਈ, ਕਹਿੰਦੀ ਮੈਂ ਤਾਂ ਕਿਸੇ ਦੀ ਕੋਈ ਗੱਲ ਨਹੀਂ ਸੁਣਦੀ ਹੈਗੀ, ਕਰ ਲੋ ਲੈ ਕੀ ਕਰੋਗੇ।
ਕੋਈ ਨਾ ਦੇਵਾਂਗੇ ਠੇਕਾ ਭੂਆ ਨੂੰ। ਇਹ ਤਾਂ ਫਿਰ ਭੂਆ ਦੀ ਰਾਜ ਹੋ ਗਿਆ, ਸਾਰੇ ਜਵਾਕ ਵਿਆਹ ਲਏ ਤੇ ਹੁਣ ਠੇਕਾ ਮੰਗਣਾ ਹੀ।
ਬਸ ਹੁਣ ਨਿਬੜ ਗਿਆ, ਕਹਿੰਦੀ ਹੁਣ ਤਾਂ ਐ ਹੋਣਾ ਵੀ ਨਹੀਂ ਆਉਂਦੇ ਨਾ ਆਉਣ ਦੇ, ਮੈਂ ਕੀ ਕਰਾਉਣਾਗਾ, ਵੀ ਵਧੀਆ ਠੇਕਾ ਲਿਆ ਕਰੂੰਗੀ ਆਪਦਾ, ਖਾਊ ਪੀਊਂਗੀ, ਵਧੀਆ ਪੈਸੇ ਦੀ ਗੱਲ ਹੈ।
ਹਾਂ
ਕਹਿੰਦੀ ਹੁਣ ਮੈਂ ਕੀ ਪੇਕਿਆਂ ਤੋਂ ਕਰਾਉਣਾ, ਜਦੋਂ ਲੋੜ ਸੀਗੀ ਉਦੋਂ ਚੁਸਕੀ ਨਹੀਂ ਹੈਗੀ, ਉਦੋਂ ਕੋਈ ਪਤਾ ਨਹੀਂ ਸੀ।
ਨਾ ਉਹ ਗੱਲਾਂ ਭੂਆ ਭੁੱਲ ਗਈ ਜਦੋਂ ਇਹਨਾਂ ਨੇ ਕੋਠੀ ਪਾਈ ਐ, ਸਾਰਾ ਉਹਨਾਂ ਟਾਈਮ ਟਰੈਟ ਨਹੀਂ ਇਹ ਛੱਡ ਕੇ ਗਏ ਜਿੰਨਾ ਟਾਈਮ ਇਹਨਾਂ ਦੀ ਕੋਠੀ ਪੂਰ ਨਹੀਂ ਜਿਹੜੀ ਹੈਗੀ।
ਹੋਰ ਆਪਾਂ ਵੀ ਦੇਖ ਕਿਰਾਏ ਤੇ ਵਹਾਉਂਦੇ ਰਹੇ ਉਦੋਂ, ਕਦੇ ਕਿਹਾ ਵੀ ਨਹੀਂ ਵੀ ਛੱਡ ਜਾਓ ਤੁਸੀਂ।
ਚੱਲ ਮੈਂ ਕਿਹਾ ਭੂਆ ਫਿਰ ਕਹੂਗੀ ਵੀ ਜੇ ਹਮ ਆਪਦੇ ਨੇ ਮੈਂ ਤਾਂ ਹੀ ਬੁਲਾਏ ਨੇ।
ਹਾਂ, ਆਪਦੀ ਮਰਜ਼ੀ ਨਾਲ ਹੀ ਛੱਡ ਕੇ ਗਏ ਨੇ ਉਦੋਂ।
ਉਹੀ ਤਾਂ ਗੱਲ ਐ। ਚੱਲ ਆ ਜਾਣ ਦੇ, ਕਰਦੇ ਆ ਗੱਲ।
ਚਾਹ ਲੈ ਕੇ ਆਵਾਂ ਤੁਹਾਡੇ ਵਾਸਤੇ?
ਚਾਹ ਬਣਾ ਲਿਆ।
ਹੁਣ ਕੁੜੇ ਜਾਵਾਂ, ਕੀ ਕਹਿੰਦੇ ਨੇ? ਉਹ ਫਿਰਦਾ ਸੁੱਖੀ ਤਾਂ ਸਬਜ਼ੀ ਵਧੀਆ ਬੀਜ ਰੱਖਿਆ ਇੱਥੇ ਫਿਰਦਾ ਭਾਈ।
ਲੈ ਭੂਆ ਆ ਗਈ।
ਹੋਰ ਕੀ ਕਰੀ ਜਾਂਦਾ ਸੀ?
ਉਹ ਤਾਂ ਮੈਂ ਹਾਂ ਲਸਣ ਚੋਂ ਕੱਖ ਜੇ ਕੱਢਦਾ ਸੀ। ਸਤਿ ਸ੍ਰੀ ਅਕਾਲ ਭੂਆ, ਮੱਥਾ ਟੇਕਦਾ।
ਸਤਿ ਸ਼੍ਰੀ ਅਕਾਲ।
ਅੱਜ ਕਿਵੇਂ ਗੇੜਾ ਮਾਰ ਲਿਆ ਭੂਆ?
ਅੱਜ ਤੁਹਾਨੂੰ ਪਤਾ ਤਾਂ ਹੈਗਾ ਭਾਈ।
ਉਹ ਮੈਨੂੰ ਦੱਸਿਆ ਸੀ ਗੁਰਪ੍ਰੀਤ ਨੇ।
ਹਾਂ,
ਲੈ ਆਪਣਾ ਹੁਣ ਤੇਰੀ ਅਕਲ ਨੂੰ ਕੀ ਹੋ ਗਿਆ, ਕੀ ਪੜਦਾ ਪੈ ਗਿਆ ਤੇਰੀ ਅਕਲ ਤੇ?
ਗੁਰਪ੍ਰੀਤ ਨੇ ਇਹ ਤਾਂ ਦੱਸਤਾ ਤੈਨੂੰ, ਐ ਤਾਂ ਨਹੀਂ ਦੱਸਿਆ ਵੀ ਭੂਆ ਨੂੰ ਮੈਂ ਚਾਹ ਵੀ ਨਹੀਂ ਪਿਆਈ, ਬਾਹਰ ਚੋਂ ਮੋੜਤੀ।
ਚੱਲ ਕੋਈ ਨਾ ਭੂਆ, ਚਾਹ ਤਾਂ ਤੈਨੂੰ ਮੈਂ ਪਿਆ ਦਿੰਦਾ, ਆ ਚੱਲੀਏ ਚਾਹ ਪਿਆ ਦਿੰਦਾ ਗਾ। ਮੈਨੂੰ ਤੂੰ ਐਂ ਦੱਸ ਵੀ ਹੁਣ ਕੀ ਚੱਕਰ ਪੈ ਗਿਆ, ਅੱਜ ਤੇਰੇ ਠੇਕਾ ਕਿਵੇਂ ਯਾਦ ਆ ਗਿਆ?
ਠੇਕਾ ਚੱਕਰੀ ਚੱਕਰ ਹੈ ਭਾਈ, ਬਸ ਜਿਹੜੀਆਂ ਗੱਲਾਂ ਹੋ ਗਈਆਂ ਉਹਨਾਂ ਤੇ ਰੇਤਾ ਪਾ ਦੋ।
ਲੈ ਭੂਆ ਸਾਨੂੰ ਪਤਾ ਤਾਂ ਲੱਗੇ ਕੀ ਗੱਲ ਹੋ ਗਈ।
2 ਮਹੀਨੇ ਹੋ ਗਏ ਤੇਰੇ ਫੁੱਫੜ ਨੂੰ ਤਾਂ ਮੈਨੂੰ ਤਲਦੇ ਨੂੰ।
ਹੂੰ।
ਹੁਣ ਜਦੋਂ ਬਹੂਆਂ ਦੇ ਮੂੰਹ ਤੇ ਵੀ ਮੈਨੂੰ ਸਾਰਾ ਦਿਨ ਗਾਲਾਂ ਦੇਈ ਜਾਂਦਾ, ਫਿਰ ਭਾਈ ਮੈਥੋਂ ਵੀ ਨਹੀਂ ਝੱਲੀਆਂ ਜਾਂਦੀਆਂ। ਮੈਂ ਤਾਂ ਠੇਕਾ ਲੈਣ ਆਈ ਆਂ।
ਭੂਆ ਤੂੰ ਤਾਂ ਉਹੀ ਗੱਲਾਂ ਕਰੀ ਜਾਂਦੀ ਐ, ਜਿਹੜੇ ਅਸੀਂ ਨੇ ਅਹਿਸਾਨ ਕਰਿਆ ਉਹ ਤੂੰ ਭੁੱਲ ਗਈ ਹੈ। ਜੇ ਤੁਸੀਂ ਨੇ ਕੋਠੀ ਪਾਈ ਐ, ਸਾਰਾ ਮਹੀਨਾ ਉਹ ਜਿਹੜਾ 2 ਮਹੀਨੇ ਲੱਗੇ ਆ ਤੁਹਾਡੇ ਘਰ ਤੇ, ਭਰਤ ਪਾਈ, ਨਿਉਆਂ ਭਰੀਆਂ, ਸਾਰਾ ਉਦੋਂ ਟਾਈਮ ਤੇ ਸਾਡਾ ਟਰੈਕਟਰ ਵਰਤਿਆ ਤੁਸੀਂ ਨੇ।
ਭੂਆ ਨੇ ਵੀ ਤੁਹਾਡਾ ਕੁਛ ਕਰਿਆ ਹੋਣਾ, ਗੱਲ ਤਾਂ ਇੱਥੇ ਆ ਕੇ ਨਿਬੜਦੀ ਐ। ਜਦੋਂ ਤੁਸੀਂ ਮੈਨੂੰ ਮੂਹਰਲੇ ਕਰੇ ਦੇ ਮਿਹਣੇ ਦੇਈ ਜਾਂਦੇ ਹੋ, ਆਹ ਕਰਿਆ ਤੇਰਾ, ਆਹ ਕਰਿਆ ਤੇਰਾ, ਆਹ ਕਰਿਆ, ਫਿਰ ਮੇਰੀ ਜ਼ਮੀਨ ਵੀ ਭਾਈ ਉਦਾਂ ਦੀ ਖਾਂਦੇ ਹੋ ਤੁਸੀਂ। ਮੈਂ ਵੀ ਸੋਥੋਂ ਠੇਕਾ ਹੁਣੀ ਮੰਗਣ ਲੱਗੀ ਐ।
ਭੂਆ ਦੇਖਾਂ ਹਾਂ ਹਿਸਾਬ ਕਿਤਾਬ ਕਰਨਾ ਤਾਂ ਫਿਰ ਬਾਹਲਾ ਉੱਤੇ ਵਗ ਜੂ ਕੰਮ। ਛੱਕਾਂ ਅਸੀਂ ਨੇ ਭਰੀਆਂ ਹੈਂ, ਹੁਣ ਸਾਰਾ ਕੰਮ ਨਿਕਲ ਗਿਆ, ਘਰ ਪੈ ਗਿਆ, ਛੱਕਾਂ ਭਰੀਆਂ ਗਈਆਂ, ਜਵਾਕ ਆਪੋ ਆਪਦੇ ਘਰਾਂ ਦੇ ਹੋ ਗਏ, ਹੁਣ ਤੂੰ ਠੇਕਾ ਮੰਗਣ ਆ ਗਈ।
ਮੈਥੋਂ ਵੀ ਭਾਈ ਬੜੇ
ਗਲਤੀ ਤਾਂ ਨਾ ਬਾਪੂ ਤੋਂ ਹੋਈ ਆ ਅਸਲ, ਬਾਬੇ ਤੋਂ। ਜੇ ਬਾਬਾ ਸਾਡੇ ਨਾਲ ਕਰਾ ਦਿੰਦਾ ਜ਼ਮੀਨ, ਤੇਰੇ ਨਾਲ ਤਾਂ ਜ਼ਮੀਨ ਹੀ ਚੜ੍ਹਦੀ ਸੀਗੀ।
ਉਹ ਤਾਂ ਭਾਈ ਚਾਹੇ ਗਲਤੀ ਹੋ ਗਈ ਚਾਹੇ ਕਰ ਗਿਆ, ਠੀਕ ਹੈ, ਧੀਆਂ ਪੁੱਤਾਂ ਦੇ ਨਾਂ ਹੀ ਚੜ੍ਹਦੀ ਹੁੰਦੀ ਐ ਮਾਂ ਪਿਓ ਦੀ ਜ਼ਮੀਨ, ਸੱਤ ਬਗਾਨੇ ਦੇ ਨਾਂ ਤਾਂ ਚੜ੍ਹਦੀ ਨਹੀਂ ਹੁੰਦੀ। ਠੀਕ ਹੈ, ਹੁਣ ਮੈਂ ਇੱਥੋਂ ਵੀ ਉਹੀ ਗੱਲ ਕਿ ਬੁਢੇਪੇ ਵੇਲੇ ਬਹੂਆਂ ਦੇ ਮੂੰਹ ਤੇ ਗਾਲਾਂ ਲੈਤੀਆਂ ਨਹੀਂ ਜਾਂਦੀਆਂ, ਜਦੋਂ ਸਾਰੀ ਉਮਰ 'ਚ ਨਹੀਂ ਅਸੀਂ ਲੜੇ।
ਅੱਛਾ, ਹੁਣ ਭੂਆ ਤੈਨੂੰ ਠੇਕਾ ਚਾਹੀਦਾ ਹੈ?
ਠੇਕਾ ਚਾਹੀਦਾ ਭਾਈ ਮੈਨੂੰ ਤਾਂ।
ਅੱਛਾ, ਤਾਈ ਕੀ ਕਹਿੰਦੀ ਹੈ ਤੈਨੂੰ?
ਤਾਈ ਤਾਂ ਕਹਿੰਦੀ ਅਸੀਂ ਆਹ ਕਰ ਦਾਂਗੇ, ਵਾਹ ਕਰ ਦਾਂਗੇ, ਅਸੀਂ ਠੇਕਾ ਦਿੰਦੇ ਨਹੀਂ। ਦਿੰਦੀ ਤਾਂ ਕੌਣ ਨਹੀਂ ਹੋ, ਮੈਂ ਠੇਕਾ ਲੈ ਕੇ ਜਾਊਂਗੀ, ਨਾ ਠੇਕਾ ਦੇਊਗੀ ਮੈਂ ਆਪਦੀ ਬੈ ਕਰ ਜੂੰਗੀ।
ਐਂ ਭੂਆ ਕੀ ਬਾਈ ਕਰ ਜੇਂਗੇ ਜ਼ਮੀਨ ਤੂੰ?
ਕਰੂੰਗੀ ਭਾਈ ਮੈਂ, ਜੇ ਤੁਸੀਂ ਮੇਰੇ ਨਾਲ ਉਹੀ ਗੱਲ ਕਿ ਸਭ ਕੁਝ ਮੁਕਾਤਾ, ਸਾਡੀ ਕਿਸੇ ਗੱਲ 'ਚ ਜਾਤ ਨਹੀਂ ਪੁੱਛਦੇ ਤੇ ਤਿਉਹਾਰ 'ਚ ਸਾਰਾ ਕੁਝ ਕਰੂੰ ਮੈਂ ਤਾਂ, ਵੇਚੂੰਗੀ ਵੀ, ਠੇਕਾ ਵੀ ਲਿਜਾਊਂਗੀ।
ਭੂਆ ਸਾਰੇ ਕਿਤੇ ਤੇਰੇ ਖੜਦੇ ਹਾਂ ਅਸੀਂ ਤਿੱਥ ਤਿਉਹਾਰ ਤੇ, ਬਸ ਉਹੀ ਵਿਆਹ ਵੇਲੇ ਥੋੜੀ ਜਿਹੀ ਤੂੰ ਤੂੰ ਮੈਂ ਮੈਂ ਕੀ ਹੋ ਗਈ, ਤੂੰ ਤਾਂ ਬਸ ਉਹੀ ਪਹਾੜ ਬਣਾ ਲਈ ਗੱਲ।
ਇਹ ਤਾਂ ਭਾਈ ਮੈਂ ਨਹੀਂ ਬੈ ਕਰੂੰਗੀ। ਦੇਖ ਗੱਲ ਸੁਣਦਾ ਮੇਰੀ ਤੂੰ?
ਹੂੰ।
ਜਿੰਨਾ ਚਿਰ ਮੈਂ ਜਿਉਂਦੀ ਉਹਨਾਂ ਚਿਰ ਮੈਨੂੰ ਠੇਕਾ ਦੇ ਦਿਆ ਕਰੋ, ਠੇਕਾ ਲੈ ਜਾ ਕਰੂੰਗੀ। ਮੇਰੇ ਮਰੀ ਬਾਤ ਆ ਕੇ ਜਵਾਕ ਬੈ ਕਰਨਗੇ ਫਿਰ।
ਅੱਛਾ ਭੂਆ, ਹੁਣ ਤੈਨੂੰ ਠੇਕਾ ਚਾਹੀਦਾ?
ਹਾਂ, ਠੇਕਾ ਚਾਹੀਦਾ ਭਾਈ ਮੈਨੂੰ ਤਾਂ।
ਚੱਲ ਫਿਰ ਮੈਨੂੰ ਐਂ ਦੱਸ ਵੀ ਕੀ ਰੇਟ ਚੱਲਦਾ ਗਾ?
ਸਾਡੇ ਤਾਂ 90 ਦਾ ਚੱਲਦਾ ਭਾਈ।
ਲੈ ਭੂਆ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦੀ ਆ। ਆਪਣੇ ਭਲਾ 90 ਵਾਲੀ ਜ਼ਮੀਨ ਹੈਗੀ ਆ? ਹੁਣ ਤੁਹਾਡੇ ਤਾਂ ਉੱਥੇ ਮਿੱਠੇ ਪਾਣੀ ਨੇ, ਉੱਥੇ ਤਾਂ ਲੱਗੂਗੀ ਲੱਗੂਗੀ 90 ਨੂੰ।
ਜਿਹਾ ਜਿਹਾ ਆਪਣੇ ਚੱਲਦਾ ਠੇਕਾ ਮੈਨੂੰ ਦੇ ਦੀ।
ਆਪਣੇ ਤਾਂ ਦੇਖ ਲੈ, ਆ ਹੁਣ ਮੋਟਰਾਂ ਲੱਗੀਆਂ ਨੇ, ਹੁਣ ਜੰਮਣ ਲੱਗਿਆ ਵਾਹਣ। ਪਹਿਲਾਂ ਤਾਂ ਆਪਣੇ ਆਹੀ ਨਰਮੇ ਨੁਰਮੇ ਹੁੰਦੇ ਸੀਗੇ, ਆ 2 ਸਾਲ ਹੋਏ ਨੇ ਜੀਰੀ ਲੱਗਦੀ ਨੂੰ।
ਚੱਲ ਜਿਹੜਾ ਭਾਈ ਸਾਡੇ ਨਿਆਈ ਵਾਲਾ ਠੇਕਾ ਚੱਲਦਾ ਆਪਣੇ, ਉਹ ਦੇ ਦੇ।
ਹੂੰ।
ਆਪਣੇ ਇਧਰ ਨਿਆਈ ਕੰਤਾ ਮਹਿੰਗਾ ਹੀ ਲੱਗਦੀ ਐ, ਉਹ ਠੇਕਾ ਦੇ ਦੇ ਮੈਨੂੰ।
ਕਿੱਥੇ ਕਿਹੜੀ ਲੱਗਦੀ ਆ ਨਹੀਂ ਚ ਜ਼ਮੀਨ? ਉਹ ਤਾਂ ਨਾ ਸੂਏ ਕੋਲੇ ਥੋੜਾ ਜਿਹਾ ਤਾਂ ਕਰਕੇ 2-4 ਹਜ਼ਾਰ ਦਾ ਫਰਕ ਪੈ ਜਾਂਦਾ ਗਾ। ਹੁਣ ਆਪਣੀ ਜ਼ਮੀਨ ਕਿੱਥੇ ਆ ਉੱਥੇ? ਆਪਣੀ ਤਾਂ ਇੱਧਰ ਆ ਜਾਂਦੀ ਆ ਟਿੱਬਿਆਂ ਕੰਨੀ।
ਇਧਰਲਾ ਵੀ ਫਿਰ 60 70 ਨੂੰ ਤਾਂ ਲੱਗਦਾ ਹੀ ਐ।
ਕਿਹੜਾ ਭੂਆ 60-70 ਨੂੰ? 50-50 ਹਜ਼ਾਰ ਨੂੰ ਵਾਹਣ ਲੈ, ਕਿੰਨਾ ਮਰਜ਼ੀ ਲੈ ਚੱਲ।
ਚੱਲ ਮੈਂ ਤਾਂ ਭਾਈ ਠੇਕਾ ਲੈ ਕੇ ਜਾਊਂਗੀ, ਜਿੰਨਾ ਮੇਰਾ ਬਣਦਾ ਉਹਨਾਂ ਠੇਕਾ ਦੇ ਦਿਆ ਕਰੋ ਮੈਨੂੰ ਤਾਂ।
ਚੱਲ ਐਂ ਕਰ ਭੂਆ, ਠੇਕਾ ਤੈਨੂੰ ਦੇ ਦਾਂਗੇ, ਫਿਰ ਤੂੰ ਸਾਡੇ ਨਾਲ ਜ਼ਮੀਨ ਕਰਾ ਦੇ।
ਹਾਂ। ਅੱਛਾ, ਤੂੰ ਬਾਹਲਾ ਸਿਆਣਾ ਹੈ, ਤੇਰੇ ਨਾਲ ਜ਼ਮੀਨ ਕਰਾਦਾ ਫੇਰ ਮੈਨੂੰ ਠੇਕਾ ਕੌਣ ਦੇਊਗਾ? ਜ਼ਮੀਨ ਨਾ ਕਰਾ ਕੇ ਤੇ ਤੂੰ ਕੌਣ ਹੈ ਤੇ ਮੈਂ ਕੌਣ ਹੈ? ਕਿਤੇ ਸੁਣੀ ਹੈ ਕਾਗਜ਼ਾਂ 'ਚ ਇਹ ਗੱਲ?
ਚੱਲ ਚੱਲ ਐਂ ਕਰ ਫਿਰ ਭੂਆ, ਜੇ ਨਾ ਨਹੀਂ ਕਰਾਉਣੀ ਹੈਗੀ, ਵਸੀਅਤ ਕਰਾ ਦੇ।
ਹਾਂ।
ਜਿਉਂਦੀ ਜਿਉਂਦੀ ਤੂੰ ਠੇਕਾ ਲਈ ਚੱਲਣੀ, ਜਦੋਂ ਤੂੰ ਮਰ ਗਈ ਉਹ ਸਾਡੇ ਨਾਲ ਆਪੀ ਚੜ ਜੂਗੀ।
ਅੱਛਾ, ਸੋਚੂਗੀ ਮੈਂ ਤੇਰਾ ਆਹ ਵਾਰੀ ਦਾ ਤਾਂ ਠੇਕਾ ਦਿਓ ਮੈਨੂੰ ਤੁਸੀਂ।
ਹਾਂ, ਮੇਰੀ ਗੱਲ ਸੁਣ ਭੂਆ, ਤੈਨੂੰ ਠੇਕਾ ਦੇਵਾਂਗੇ ਦੁੱਧ ਵਰਗਾ, ਪਰ ਤੂੰ ਐਂ ਕਰੀਂ, ਵਸੀਅਤ ਕਰਾ ਦੀ ਪਹਿਲਾਂ। ਜਦੋਂ ਵਸੀਅਤ ਕਰਾਤੀ, ਉਹਦੀ ਤੈਨੂੰ ਠੇਕਾ ਦੇ ਦਾਂਗੇ। ਰੁਪਈਆ 50,000 ਦੇਊ ਮੈਂ ਤਾਂ ਕਿੱਲੇ ਦਾ।
ਦੇਖੂੰਗੀ ਭਾਈ, ਹਜੇ ਤਾਂ ਮੇਰੀ ਕੋਈ ਰਾਏ ਨਹੀਂ ਵਸੀਅਤ ਕਰਾਉਣ ਦੀ। ਠੀਕ ਹੈ, ਮੈਂ ਜਵਾਕਾਂ ਦੀ ਰਾਏ ਲਊਂਗੀ। ਤੇਰਾ ਤਾਂ ਮੈਂ ਠੇਕਾ ਲੈਣ ਆਈ ਹਾਂ, ਠੇਕਾ ਦੇ ਮੈਨੂੰ।
ਐ ਨਹੀਂ ਫਿਰ ਭੂਆ ਠੇਕਾ ਮਿਲਦਾ ਹੈਗਾ, ਪਹਿਲਾਂ ਪੱਕੀ ਗੱਲ ਕਰ ਲੈ, ਜਵਾਕਾਂ ਨਾਲ ਗੱਲ ਕਰ ਲੈ ਆਪਦਾ ਜਿਹੜੀ ਕਰਨੀ ਆ।
ਚੱਲ ਰਾਏ ਤਾਂ ਭਾਈ ਹੋਈ ਹੋਈ ਹੈ ਜਵਾਕਾਂ ਨਾਲ, ਜਵਾਕ ਤਾਂ ਮੇਰੇ ਮੰਗਰੀ ਨੇ, ਜਿਵੇਂ ਮੈਂ ਚੱਲੂ ਮੈਂ ਜਵਾਕ ਚੱਲਣਗੇ।
ਉਹੀ ਤਾਂ ਗੱਲ ਕਹਿਣਾ ਭੂਆ, ਹੁਣ ਤਾਂ ਦੇਖ ਤੂੰ ਜਿਉਂਦੀ ਜਿਉਂਦੀ ਠੇਕਾ ਲਈ ਜਾਵੇਂਗੀ, ਵਸੀਅਤ ਸਾਡੇ ਨਾਂ ਕਰਾ ਦੀ, ਕੱਲ ਨੂੰ ਸਾਡਾ ਜਵਾਕਾਂ ਦਾ ਰੌਲਾ ਨਹੀਂ ਪੈਣਾ ਹੈਗਾ।
ਕੋਈ ਨਹੀਂ, ਕਰਾ ਦੂੰਗੀ ਭਾਈ ਮੈਂ ਵਸੀਅਤ ਤਾਂ।
ਹਾਂ, ਤੂੰ ਐਂ ਕਰ, ਬਿਹਾਰੀ ਗੱਲ ਕਰੂੰਗਾ ਮੈਂ, ਐਂ ਨਹੀਂ ਮੈਂ ਗੱਲ ਕਰਦਾ ਹੈਗਾ।
ਤੇ ਆਪਾਂ ਨਾ ਸੋਮਵਾਰ ਨੂੰ ਰੱਖ ਲੈ ਦਿਨ, ਸੋਮਵਾਰ ਨੂੰ ਤੈਨੂੰ ਠੇਕਾ ਦੇ ਦੂੰ, ਤੂੰ ਮੇਰੇ ਨਾਲ ਬੁਢਲਾਡੇ ਜਾ ਕੇ ਵਸੀਅਤ ਕਰਾ ਦੀ।
ਪੱਕੀ ਗੱਲ ਹੋਵੇ ਭਾਈ, ਕਿਤੇ ਫੇਰ ਕਹਿੰਦੇ ਮੈਂ ਰਾਇ ਕਰੂੰਗਾ, ਮੈਂ ਫਲਾਨਾ ਕਰੂੰਗਾ, ਭੂਆ ਕੱਲ ਨੂੰ ਲੈ ਜੀ, ਪਰਸੋਂ ਨੂੰ ਲੈ ਜੀ।
ਮੇਰੀ ਗੱਲ ਸੁਣ ਲੈ, ਮੇਰੇ ਨਾਂ ਤੇ ਵਸੀਅਤ ਕਰਾ ਦੀ, ਤਾਈ ਕਾ ਨੂੰ ਤੂੰ ਚਾਹੇ ਦੱਸੀ ਚਾਹੇ ਨਾ ਦੱਸੀ, ਠੀਕ ਆ? ਠੇਕਾ ਦਿੰਦੇ ਹੋਏ ਤਾਂ ਵਸੀਅਤ ਕਰਾ ਦੀ, ਨਹੀਂ ਉਹ ਤੇਰੀ ਮਰਜ਼ੀ ਆ, ਤਾਂ ਜਿਵੇਂ ਮਰਜ਼ੀ ਸਮਝੀ ਉਹਨਾਂ ਨਾਲ।
ਚਲ ਉਹ ਤਾਂ ਕਿਵੇਂ ਨਿਬੜਾ ਭਾਈ ਮੈਂ ਉਹਨਾਂ ਨਾਲ।
ਹਾਂ, ਤੇ ਮੈਥੋਂ 50,000 ਰੁਪਏ ਕਿੱਲੇ ਦਾ ਠੇਕਾ ਲੈ ਲਈ ਤੇ ਗੱਲ ਕਰ ਭਾਈ, ਮੈਨੂੰ ਪਹਿਲਾਂ ਰਸੀਦ ਆਹ ਵਸੀਅਤ ਚਾਹੀਦੀ ਆ ਮੇਰੇ ਨਾਂ ਤੇ।
ਚੰਗਾ। ਕੋਈ ਨੀ, ਵਸੀਤ ਕਰਾ ਦੂੰ ਭਾਈ ਮੈਂ।
ਹਾਂ ਚੱਲ ਆ ਜਾ, ਮੈਂ ਚਾਹ ਪਾਣੀ ਕਰਦੇ ਆਪਾਂ।
ਹਾਂ। ਚਲ ਆ ਜਾ, ਪੀ ਲੈਣੇ ਚਾਹ ਤਾਂ। ਉਹਨੇ ਤਾਂ ਨਹੀਂ ਪਿਆਈ, ਤੂੰ ਤਾਂ ਪਿਆਵੇਂਗਾ ਹੀ।
ਹੋਰ ਉਹ ਭੂਆ ਤੂੰ ਤਾਂ ਉਹ ਤਾਂ ਦੱਸਦੀ ਸੀ ਗੁਰਪ੍ਰੀਤ, ਤੂੰ ਤਾਂ ਊਂ ਲੜਨ ਲੱਗ ਗਈ ਉਹਦੇ ਨਾਲ।
ਲੈ ਉਹ ਆਉਂਦਾ ਸੁੱਖੀ ਦਾ ਭੂਆ ਨੂੰ ਲਈ, ਹੁਣ ਪਤਾ ਨਹੀਂ ਇਹ ਕੀ ਸੱਪ ਕੱਢੂਗੀ।
ਚੱਲ ਕੋਈ ਨਾ ਭੂਆ, ਤੂੰ ਗੁੱਸਾ ਨਾ ਕਰ, ਉਹਨੂੰ ਵੀ ਗੁੱਸੇ 'ਚ ਪਤਾ ਨਹੀਂ ਲੱਗਿਆ, ਜੇ ਤੂੰ ਲੜਨ ਲੱਗ ਗਈ ਆਉਂਦੀ ਫਿਰ ਉਹ ਤੋਂ ਬੋਲਿਆ ਗਿਆ ਥੋੜਾ ਬਹੁਤਾ।
ਵੇਖ ਤੂੰ ਹੀ ਉਹਦਾ ਬਲੱਡ ਵਧਾ ਲਿਆ, ਮੈਂ ਕਾਹਨੂੰ ਗੁੱਸਾ ਕਰਦੀ ਸੀ।
ਚੱਲ ਕੋਈ ਨਾ,
ਬਹਿ ਭੂਆ,
ਚੱਲ ਐਂ ਕਰ, ਚਾਹ ਬਣਾ ਭੂਆ ਵਾਸਤੇ।
ਲੈ ਕੇ ਆਉਣੀ ਚਾਹ।
ਮੇਰੀ ਗੱਲ ਸੁਣ ਭੂਆ, ਜਿਹੜੀ ਗੱਲ ਤੈਨੂੰ ਮੈਂ ਕਹੀ ਹੈ ਮੈਂ ਜਮਾ ਨਹੀਂ ਮੁੱਕਰਦਾ ਹੈਗਾ। 50,000 ਰੁਪਏ ਤੈਨੂੰ ਕਿੱਲੇ ਦਾ ਕਿਹਾ ਹੈਗਾ, ਠੇਕਾ ਮੈਥੋਂ ਚੜੇ ਸਾਲ ਲੈ ਜਾ ਕਰ।
ਜਿੰਨਾ ਚਿਰ ਭਾਈ ਮੈਂ ਜਾਊਂਗੀ ਉਹਨਾਂ ਚਿਰ ਜਾਊਂਗੀ, ਪਹਿਲਾਂ ਤੇਰੇ ਨਾਲ ਲਿਖ ਲਿਖਿਆ ਕਰੂੰਗੀ ਇਹ ਗੱਲ ਤਾਂ ਮੈਂ,
ਉਹ ਲਿਖ ਲਿਖਿਆ ਕਰ ਲਾਂਗੇ ਉੱਥੇ,
ਵੀ ਕਿਤੇ ਇੱਕ ਵਾਰਾਂ ਠੇਕਾ ਦੇ ਕੇ ਚੁੱਪ ਕਰ ਜੇ, ਮੁੜ ਕੇ ਠੇਕਾ ਨਾ ਦੇਵੇਂ।
ਕੋਈ ਗੱਲ ਨਹੀਂ, ਤੂੰ ਵਸੀਅਤ ਕਰਾ ਦੀ ਤੇ ਠੇਕਾ ਲੈ ਜਾ ਕਰੀ। ਹੋਰ ਦੱਸ।
ਹਾਂ, ਵਸੀਤ ਕਰਾ ਦੂੰਗੀ ਵੀ ਦੇਖ ਜਿੰਨਾ ਚਿਰ ਮੈਂ ਜਿਉਂਦੀ ਹਾਂ ਭਾਈ ਉਹਨਾਂ ਚਿਰ ਮੇਰਾ ਠੇਕਾ, ਉਦੋਂ ਬਾਅਦ ਇਹ ਵੀ ਹੈ ਜ਼ਮੀਨ, ਜਦੋਂ ਮੈਂ ਮਰ ਗਈ।
ਲੈ ਭੂਆ ਚਾਹ।
ਚੱਲ ਕੋਈ ਨਾ ਭੂਆ, ਤੂੰ ਚਾਹ ਪੀ ਲੈ ਹੁਣ, ਐਵੇਂ ਨੀ ਗੁੱਸਾ ਕਰਦੇ ਹੁੰਦੇ।
ਕੀ ਗੱਲ ਕੀਤੀ ਫਿਰ ਤੁਸੀਂ ਭੂਆ ਨਾਲ ਹੁਣ ਠੇਕੇ ਬਾਰੇ?
ਭੂਆ ਨਾਲ ਸਾਰੀ ਗੱਲਬਾਤ ਮੇਰੀ ਹੋ ਗਈ।
ਅੱਛਾ।
ਭੂਆ ਨੂੰ ਮੈਂ ਕਿਹਾ, ਮੈਂ ਕਿਹਾ ਮੇਰੇ ਨਾਂ ਤੇ ਵਸੀਅਤ ਕਰਾ ਦੇ।
ਅੱਛਾ, ਭੂਆ ਮੰਨ ਗਈ?
ਹਾਂ ਭੂਆ ਮੰਨ ਗਈ, ਕਹਿੰਦੀ ਬਸ ਮੈਨੂੰ ਚੜੇ ਸਾਲ ਠੇਕਾ ਚਾਹੀਦਾ ਗਾ, ਵਸੀਅਤ ਕਰਾ ਦੂੰਗੀ ਮੈਂ, ਜਿਉਂਦੀ ਜਿਉਂਦੀ ਮੈਂ ਠੇਕਾ ਲਈ ਜਾਊਂ, ਮਰੀ ਤੋਂ ਬਾਅਦ ਭਈ ਜ਼ਮੀਨ ਤੁਹਾਡੀ ਹੋ ਜਾਊਗੀ।
ਲੈ ਮੈਂ ਤਾਂ ਯਕੀਨ ਨਹੀਂ ਹੁੰਦਾ ਹੈਗਾ ਵੀ ਭੂਆ ਮੰਨ ਗਈ ਵਸੀਅਤ ਵਾਸਤੇ।
ਲੈ ਭੂਆ ਮੰਨੂਗੀ ਨਹੀਂ, ਐਂ ਤਾਂ ਥੋੜਾ ਬਹੁਤਾ ਸੋਚਦੀ ਆਪਣੇ ਬਾਰੇ।
ਚੱਲ ਵਧੀਆ। ਫਿਰ ਉਹ ਤਾਈ ਦਾ ਕੀ ਕੀਤਾ ਭੂਆ ਤੂੰ ਉਹਨਾਂ ਨੂੰ ਠੇਕੇ ਬਾਰੇ ਕੀ ਕਿ ਉਹਨਾਂ ਦੀ ਵਸੀਅਤ ਕਰਾਏਂਗੀ?
ਉਹਨਾਂ ਦੀ ਗੱਲ ਭਾਈ ਉਹਨਾਂ ਨਾਲ ਕਰ ਲੂੰਗੀ, ਕਿ ਤੁਹਾਡੇ ਨਾਲ ਤਾਂ ਗੱਲਬਾਤ ਹੋ ਗਈ ਮੇਰੀ, ਤੁਸੀਂ ਕਿਉਂ ਚਿੰਤਾ ਕਰਦੇ ਹੋ?
ਚੱਲ ਆਪਾਂ ਨੇ ਕੀ ਲੈਣਾ ਯਾਰ, ਆਪਣਾ ਹਿੱਸਾ ਆਪਾਂ ਨੂੰ ਮਿਲ ਜੂ, ਆਪਾਂ ਉਹਨੇ ਦੀ ਪੈਸੇ ਦੇਵਾਂਗੇ ਜਿੰਨਾ ਆਪਾਂ ਵਾਹੁੰਦੇ ਆ।
ਐ ਕਰੀ ਭੂਆ, ਤੂੰ ਤਾਈ ਨੂੰ ਨਾ ਦੱਸੀ ਵੀ ਅਸੀਂ ਵਸੀਅਤ ਕਰਾਏਂਗੀ ਤੂੰ ਸਾਡੇ ਨਾਲ, ਉਹ ਤੋਂ ਤੂੰ ਠੇਕਾ ਲੈ ਕੇ ਜਾਈਂ। ਜੇ ਉਹਨੂੰ ਪਤਾ ਲੱਗ ਗਿਆ ਵੀ ਵਸੀਅਤ ਕਰਾਈਏ, ਫਿਰ ਤਾਂ ਉਹ ਵੀ ਕਹੂਗੀ ਵੀ ਮੈਂ ਸਾਡੀ ਵੀ ਕਰਾ ਤੂੰ।
ਉਹਨੂੰ ਨੀ ਮੈਂ ਦੱਸਦੀ ਭਾਈ,
ਉਹਨੂੰ ਤਾਂ ਐ ਕਹਿ ਦੀ, ਕਹਿੰਦੇ ਮੈਂ ਤਾਂ ਮੰਨ ਗਈ, ਕਹਦੇ ਉਹ ਠੇਕਾ ਦੇਣਗੇ, ਫਿਰ ਉਹ ਕੱਲੀ ਰਹਿ ਜੂਗੀ, ਸਾਡੇ ਨਹੀਂ ਸਾਡੇ ਸਿਰ ਤੇ ਛਾਲਾਂ ਮਾਰਦੀ ਵੀ ਉਹ ਤਾਂ ਦਿੰਦੇ ਨਹੀਂ ਹੈਗੇ, ਫਿਰ ਤੈਨੂੰ ਵਧੀਆ ਠੇਕਾ ਦੇ ਦੂਗੀ।
ਉਹਦੇ ਕੋਲ ਮੈਂ ਕੋਈ ਗੱਲ ਨਹੀਂ ਕਰਦੀ। ਉਹ ਤਾਂ ਮੈਂ ਇਹ ਕਹੂੰਗੀ ਭਾਈ ਉਹਨਾਂ ਨੇ ਮੈਨੂੰ ਠੇਕਾ ਦਿੱਤਾ ਹੈ, ਜਿੰਨਾ ਚਿਰ ਮੈਂ ਜਾਊਂਗੀ ਉਹਨਾਂ ਚਿਰ ਮੈਂ ਠੇਕਾ ਲੈ ਕੇ ਜਾਊਂਗੀ, ਠੇਕਾ ਲਿਜਾਊਂ ਆਪਦਾ।
ਹਾਂ ਕਹਿ ਦੀ। ਹਾਂ, ਆਪਦੀ ਮਰਜ਼ੀ ਦੇ ਪੈਸੇ ਕਹੀ ਉਹਨੂੰ ਵੀ ਇੰਨਾ ਠੇਕਾ ਲੈ ਕੇ ਆਊ, ਕਹਿੰਦੇ ਮੈਂ ਤਾਂ।
ਹਾਂ, ਵੀ ਪਿੱਛੋਂ ਭਾਈ ਜਿਹੋ ਜਿਹੇ ਜਵਾਕਾਂ ਨਾਲ ਤੁਸੀਂ ਵਰਤੋਗੇ ਇਹੋ ਜਿਹਾ ਉਹ ਵਰਤ ਲੈਣਗੇ।
ਹਾਂ, ਫਿਰ ਤਾਂ ਵਧੀਆ ਫਸੀ ਹੋਈ ਤਾਈ ਨੂੰ ਦੇਣਾ ਪਊਗਾ ਠੇਕਾ।
ਹਾਂ, ਉਹਦੇ ਨਾਲ ਨੀ ਮੈਂ ਕੋਈ ਗੱਲ ਕਰਦੀ ਹੈਗੀ।
ਚੱਲ
ਭੂਆ ਰਹੇਗੀ ਫਿਰ ਤਾਂ ਅੱਜ?
ਨਾ ਰਹਿੰਦੀ ਤਾਂ ਹੈ ਨਹੀਂ ਪੁੱਤ ਮੈਂ, ਮੇਰੇ ਹੱਥ ਮੈਸਾਂ ਨੇ।
ਅੱਛਾ ਅੱਛਾ ਅੱਛਾ।
ਫਿਰ ਐਂ ਕਰਿਓ ਤੁਸੀਂ ਕੱਲ ਨੂੰ ਜਾਂ ਪਰਸੋਂ ਨੂੰ ਭੂਆ ਉੱਥੇ ਸੱਦ ਲਿਓ ਬੁਢਲਾਡੇ ਹਨਾ।
ਚੱਲ ਐਂ ਕਰ ਭੂਆ, ਪਾਪਾ ਰੱਖਿਆ ਜਿਹੜਾ ਦਿਨ ਸੋਮਵਾਰ ਦਾ, ਉਹਦੇ ਤੂੰ ਆ ਜੀ ਕਚਹਿਰੀਆਂ 'ਚ, ਆਪਾਂ ਸਾਰੀ ਲਿਖ ਲਿਖਿਆ ਕਰ ਲਾਂਗੇ, ਠੀਕ ਹੈ?
ਹਾਂ,
ਤੂੰ ਚਾਹ ਪੀ ਲੈ, ਫਿਰ ਮੈਂ ਤੈਨੂੰ ਚੜਾ ਜਾਣਾ ਬੱਸ ਤੇ, ਫਿਰ ਤੇ ਵੇਲਾ ਨਾ ਕਰ।
ਉਹਦੇ ਆ ਜਾਊਂਗੀ ਮੈਂ।
ਪੈਸੇ ਲੈ ਜੀ ਭੂਆ ਨੂੰ, ਪੈਸੇ ਉੱਥੇ ਹੀ ਦੇ ਦੀ ਕਦੇ
ਹਾਂ ਮਾੜਾ।
ਹਾਂ, ਉੱਥੇ ਮੈਂ ਕਿਹਾ ਭੂਆ ਨੂੰ, ਮੈਂ ਕਿਹਾ ਕਚਹਿਰੀਆਂ 'ਚ ਹੀ ਠੇਕਾ ਦੇ ਦੂੰ।
ਭੂਆ ਕਹੇ।
ਹੋਰ ਦੱਸ।
ਹੋਰ ਇਹਦਾ ਮਨ ਇਹੋ ਜਿਹੀ ਜਾਂਦਾ, ਸ਼ੱਕ ਹੀ ਰਹਿੰਦਾ ਗਾ ਵੀ ਖਰੇ ਦੇਣਗੇ ਕਿ ਨਹੀਂ।
ਚੱਲ ਭੂਆ, ਚਾਹ ਪੀ, ਫਿਰ ਮੈਂ ਤੈਨੂੰ ਛੱਡਿਆ ਬੱਸ।